ਆ ਲਓ ਜੀ, ਸਾਢੇ ਦਸ ਹੋ ਗਏ ਨੇ ਤੇ ਆਪਾਂ ਲੱਗੇ ਆ ਜੀ ਰੋਟੀ ਪਾਣੀ ਦਾ ਕੰਮ ਕਰਨ ਤੇ ਲੱਗੇ ਬਲੌਗ ਸ਼ੁਰੂ ਕਰਨ ਪਹਿਲਾਂ। ਕਰੋ ਜੀ।
ਹਾਂਜੀ।
ਔਰ ਉੱਤੇ ਪਾ ਦਿਓ।
ਸਾਗ।
ਹਾਂਜੀ।
ਚਲੋ ਬਲੌਗ ਸ਼ੁਰੂ ਕਰੋ ਪਹਿਲਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Hp nandra vlogs 'ਚ।
ਅੱਜ ਮੈਂ ਵੀ ਨਹਾ ਧੋ ਕੇ ਤਿਆਰ ਹੋ ਕੇ ਚੱਲਾਂਗੇ ਦੁਕਾਨ ਤੇ ਹੋਰ ਹੋਰ ਸ਼ਾਪ ਤੇ। ਮੈਂ ਕਿਹਾ ਵੀ ਰੋਟੀ ਜਦੋਂ ਖਾਣੀ ਹੋਈ ਆਵਾਜ਼ ਮਾਰ ਲਿਓ, ਘਰੇ ਬੈਠੇ ਬੈਠੇ ਐਵੇਂ ਸੋ ਜਾਈਦਾ ਫਿਰ ਨੀਂਦ।
ਇਹ ਰੋਟੀ ਮੰਮੀ ਨੂੰ ਦਈਓ।
ਲਿਆਓ, ਇਹ ਆਹ ਵਾਲੀ ਮਾ ਲਓ ਆ ਤੁਹਾਡੀ।
ਆਹ ਫੜਾ ਦਿਓ ਮੰਮੀ ਨੂੰ। ਮੇਰੀ ਰੋਟੀ ਮੁੱਕੀ ਨਹੀਂ ਖਾਣੀ।
ਹਾਂ, ਤੁਸੀਂ ਉਹ ਘੇ ਸੁੱਕੀ ਖਾਂਦੇ ਨਾ, ਘੇ ਨਾ ਲਾਉਣਾ, ਬਲੱਡ ਪ੍ਰੈਸ਼ਰ ਬੀਪੀ ਦਾ।
ਮੰਮੀ ਸੁੱਕੀ ਰੋਟੀ ਖਾਂਦੇ ਨਾ।
ਫਿਰ ਆਹ ਹਰਮਨ ਨੂੰ ਨਹਾ ਕੇ ਉੱਠ ਚੜ ਗਿਆ।
ਹਰਮਨ ਆ ਗਿਆ ਬਸ, ਉਹਨੇ ਵੀ ਗੱਡੀ ਦੇ ਮੈਟ ਮੂਟ ਝਾੜ ਕੇ ਹਟਿਆ ਆ।
ਅੱਛਾ ਅੱਛਾ, ਝਾੜਤੇ ਆ।
ਹਾਂ, ਮੈਂ ਕਿਹਾ ਝਾੜ ਦੋ, ਝਾੜ ਦਿੱਤੇ ਆ।
ਓਕੇ, ਲਓ ਜੀ, ਆਪਾਂ ਹੁਣ ਸਾਗ ਦੇ ਨਾਲ ਖਾਂਦੇ ਆ ਤੇ ਅੱਜ ਆਪਾਂ ਫੇਰ ਜਾਣਾ ਮੂਵੀ ਦੇਖਣ, ਕਿਉਂਕਿ ਮੁੜ ਕੇ ਲੱਥ ਜਾਣੀ ਆ ਨਾ ਫਿਰ, ਇਸ ਕਰਕੇ।
ਤੇ ਥੋੜੀ ਥੋੜੇ ਥੋੜੇ ਦਿਨ ਹੀ ਆ ਮੂਵੀ। ਹਰਮਨ ਕੁਰਸੀ ਲਿਆਈ।
ਹਾਂ, ਕਿਉਂਕਿ ਉਹ ਵੀ ਕਾਫੀ ਦੇਰ ਦੀ ਲੱਗੀ ਹੋਈ ਆ ਤੇ ਫਿਰ ਲੱਥ ਜਾਣੀ ਆ। ਨਹੀਂ ਤਾਂ ਆਪਾਂ ਬੀਬੀ ਰਜਨੀ ਪਹਿਲਾਂ ਦੇਖਣ ਜਾਣਾ ਸੀਗਾ, ਫਿਰ ਆਹ ਦੇਖਣ ਜਾਣਾ ਸੀਗਾ, ਫਿਰ ਉਹ ਇਕੱਠੀਆਂ ਹੀ ਹੋ ਗਈਆਂ ਆਪਣੀਆਂ।
ਹਰਮਨ ਤੂੰ ਤਾਂ ਨਹੀਂ ਲੈਣਾ ਸਾਗ? ਮੰਮੀ ਹੋਰ ਲੈ ਲਿਆ।
ਹਾਂਜੀ ਭਾਜੀ, ਕਿੱਦਾਂ?
ਸਾਗ ਲੈਣਾ?
ਅੱਜ ਜਾਣਾ ਮੂਵੀ ਦੇਖਣ ਫੇਰ?
ਸਾਗ ਲੈਣਾ।
ਚੱਲ ਜੀ, ਜਾਣਾ ਹੈ ਤੇ ਚੱਲ ਜੀ, ਅਰਦਾਸ ਦੇਖਣੀ ਆ।
ਨਹੀਂ, ਅਸੀਂ ਲੈਣਾ ਆ, ਤੂੰ ਲੈਣਾ। ਪਹਿਲਾਂ ਮੈਂ ਜਾਣਾ ਆ।
ਸੱਤ ਸੱਤ ਚਾਲੀ ਦਾ ਸ਼ੋਅ ਆ, ਸੱਤ ਵਜੇ ਤੁਰਨਾ ਆ ਤੇ ਤੂੰ ਮੋਟਰਸਾਈਕਲ ਤੇ ਆਉਣਾ। ਹਾਂ, ਤੂੰ ਮੋਟਰਸਾਈਕਲ ਤੇ ਆਉਣਾ। ਪਤਾ ਕੀ ਵੀ ਗੱਡੀ ਦੇ ਵਿੱਚ ਸਾਰਿਆਂ ਨੂੰ ਬਹਿਣਾ ਔਖਾ ਹੋ ਜਾਂਦਾ, ਔਖਾ ਬਹਿ ਹੁੰਦਾ ਵੀ। ਹਾਂ,
ਸਾਗ ਲੈਣਾ?
ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ ਹੁਣ, ਤੇ ਬਾਕੀ ਵੀ ਜਿੱਦਾਂ ਪ੍ਰੋਗਰਾਮ ਹੁੰਦਾ ਫਿਰ ਦੇਖਦੇ ਆ।
ਭਰਾਵਾ। ਫਿਰ ਮੰਮੀ ਕਹਿੰਦੀ
ਅੱਜ ਮੈਂ ਤੁਹਾਨੂੰ ਘਰੋਂ ਰਜਾ ਕੇ ਲੈ ਜਾਣਾ, ਪਹਿਲਾਂ ਹੀ ਉਹ ਨਾ ਸੈਂਡਵਿਚ ਪਲਾ ਖਵਾ ਕੇ ਲੈ ਜਾਣੇ ਰਜਾ ਕੇ, ਉੱਥੇ ਕੁਝ ਨਹੀਂ ਖਵਾਣਾ ਪਲਾਣਾ ਤੁਹਾਨੂੰ।
ਸੱਤ ਚਾਲੀ ਵਾਲਾ ਸ਼ੋਅ ਦੇਖੀ ਆ।
ਆ ਸੱਤ ਚਾਲੀ ਵਾਲੇ, ਸੱਤ ਚਾਲੀ ਵਾਲੇ ਦੇਖੋ ਨਾ, ਇੱਕ ਤਿੰਨ ਚਾਲੀ ਵਾਲਾ ਆ, ਉਹ ਫਿਰ ਪ- ਪਲਕ ਟਿਊਸ਼ਨ ਤੇ ਹੋਣੀ ਆ, ਪੇਪਰ ਆਉਣਾ ਉਹ ਫਿਰ ਅਗਲਾ ਸੋਮਵਾਰ ਨੂੰ ਲਾਸਟ ਪੇਪਰ ਰਹਿ ਗਿਆ ਇੱਕ।
ਹਾਂ, ਮੈਂ ਬੋਲਿਆ ਪੇਪਰ ਆ ਨਾ।
ਸੱਤ ਚਾਲੀ ਵਾਲੇ ਦੇਖਣਾ ਆ।
ਹਾਂ।
ਚਲੋ ਠੀਕ ਆ ਜੀ, ਮਿਲਦੇ ਹਾਂ ਹੁਣ ਰੋਟੀ ਪਾਣੀ ਖਾ ਕੇ, ਫਿਰ ਦੇਖਦੇ ਹਾਂ ਜੋ ਪ੍ਰੋਗਰਾਮ ਹੁੰਦਾ, ਦੱਸਦੇ ਹਾਂ ਤੁਹਾਨੂੰ। ਲਓ ਜੀ, ਸਾਢੇ ਦਸ ਹੋ ਗਏ, ਅੱਜ ਹੋ ਗਏ ਜਲਦੀ ਵਿਹਲੇ ਆਪਾਂ ਰੋਟੀ ਪਾਣੀ ਖਾ ਕੇ।
ਅੱਜ ਛੇ ਅੱਜ ਪੱਲੂ ਵੀ ਚੱਲ ਗਈ, ਅੱਜ ਮੈਂ ਵੀ ਅੱਠ ਸਵਾ ਅੱਠ ਕੱਪੜੇ ਧੋਣ ਲੱਗ ਪਈ।
ਨਹੀਂ, ਆਪਾਂ ਪਤਾ ਕੀ ਗੱਲ ਆ, ਜਿੱਦਾਂ ਨਾ ਅੱਗੇ ਪੱਲੂ ਨੂੰ ਪੱਲੂ ਨੂੰ ਛੱਡ ਕੇ ਮੈਂ ਵਾਪਸ ਆਣਾ, ਆ ਕੇ ਮੈਂ ਸੋ ਜਾਣਾ ਪੰਦਰਾਂ ਵੀਹ ਮਿੰਟ, ਅੱਧਾ ਘੰਟਾ।
ਇਹੀ ਰੁਟੀਨ ਬਣਾਈਏ ਯਾਰ। ਗੱਲ ਸੁਣੋ, ਪੱਲੂ ਦੇ ਪੇਪਰ ਖਤਮ ਹੋ ਜਾਣੇ, ਇਹਦੀ ਰੁਟੀਨ ਉਹੀ, ਇਹਨੇ ਦੁਬਾਰਾ ਫੇਰ ਉਸੇ ਰੁਟੀਨ ਨਾਲ ਸਕੂਲ ਜਾਣ ਲੱਗ ਪੈਣਾ। ਅਸੀਂ ਰੋਜ਼ ਉਹੀ ਰੁਟੀਨ ਬਣਾ ਲੈਣੀ, ਕੋਠੇ ਜਾ ਕੇ ਇੱਕ ਵਾਰੀ ਬੂਟਿਆਂ ਨੂੰ ਪਾਣੀ ਪੂਣੀ ਪਾ ਕੇ।
ਬੂਟਿਆਂ ਨੂੰ ਪਾਣੀ ਪਾ ਕੇ ਆਣਾ ਬਾ।
ਹੁਣ ਪਾ ਕੇ ਆਨੀ ਆ ਪਾਣੀ, ਜਿਹੜੇ ਮੈਂ ਕੱਪੜੇ ਸੁੱਕਣੇ ਪਾ ਜਾਂਦੀ ਆ।
ਹੂੰ ਤੇ ਚਲੋ
ਕੱਪੜੇ ਕੁੱਪੜੇ ਉੱਤੇ ਰਖਾ ਦਿਓ, ਉਹਦੇ ਆ ਜਾਣਾ ਫਿਰ।
ਉਹ ਹਰਮਨ
ਇੱਧਰ ਲੱਗ ਗਿਆ ਫੋਨ ਤੇ।
ਫਿਰ ਉਹਨੇ ਥੋੜੀ ਕਰ ਜਾਣਾ।
ਤੇ ਚਲੋ ਮੈਂ ਜਾਂਦਾ ਦੁਕਾਨ ਤੇ ਫਿਰ ਹੈਂ। ਤੇ ਅੱਜ ਫੋਨ ਵੀ ਆਉਣਾ ਮੇਰਾ ਨਵਾਂ ਇੱਕ, ਚਲੋ ਫਿਰ ਦੇਖਦੇ ਆ, ਉਹਦੀ ਅਨਬਾਕਸਿੰਗ ਕਰਾਂਗੇ ਇਹਦੇ ਵਿੱਚ ਹੀ ਅੱਜ।
ਮੰਜਾ ਡਾਇਆ ਉੱਪਰ ਲੱਕੜੀ।
ਚਲੋ ਹੈਂ, ਆਹੋ, ਪਰ ਉਹਨਾਂ ਨੇ ਯਾਰ ਮੈਨੂੰ ਸਮਝ ਨਹੀਂ ਲੱਗਦੀ ਹੈ ਕਿ Amazon ਵਾਲਿਆਂ ਨੇ ਲਿਖਿਆ ਆ ਟੂਡੇ
ਹੋਰ ਹੋਰ
ਟੈਨ ਵੀ
ਦਸ ਪੀ ਐਮ, ਵੀ ਸਾਲੋ ਰਾਤ ਨੂੰ ਤੁਸੀਂ ਦੇ ਕੇ ਜਾਓਗੇ ਫੋਨ ਮੈਨੂੰ?
ਬਾਕੀ ਪਤਾ ਨਹੀਂ ਦੇਖੋ ਕੀ ਹੁੰਦਾ। ਚਲੋ ਮਿਲਦਾ ਮੈਂ ਬਾਅਦ ਚ, ਫਿਰ ਚੱਲਾਂ ਦੁਕਾਨੇ। ਆ ਗਿਆ ਜੀ। ਨਹੀਂ ਨਹੀਂ ਏ ਐਮ ਨਹੀਂ, ਮੈਂ ਉਹਨੂੰ ਪੁੱਛਿਆ ਬੰਦੇ ਨੂੰ, ਮੈਂ ਫੋਨ ਕਰਨ ਲਈ ਇਹੀ ਪੁੱਛਿਆ ਉਹਨੂੰ।
ਓ ਇਹ ਜੀ Congratulation.
ਹਾਂ, thank you. ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ Amazon ਵਾਲਿਆਂ ਦਾ ਫੋਨ ਦਸ ਪੀ ਐਮ ਲਿਖਿਆ ਆ। ਉਹ ਕਹਿੰਦਾ ਉਹ ਇੰਗਲੈਂਡ ਦਾ ਟਾਈਮ ਹੁੰਦਾ ਆ, ਉਹਦੇ ਹਿਸਾਬ ਨਾਲ ਉਹ ਟਾਈਮਿੰਗ ਦਿੰਦੇ ਆ, ਤੇ ਆਪਣੇ ਕਹਿੰਦਾ ਇਦਾਂ ਹੀ ਹੁੰਦਾ ਲਿਖਿਆ, ਤੇ ਉਹਦੇ ਤੁਹਾਡਾ ਪਾਰਸਲ ਆ ਗਿਆ ਆ, ਆਜੋ ਕਹਿੰਦਾ।
ਆ ਜਾਓ ਫੇ, ਆ ਜਾਓ।
ਆਹ ਰੱਖਿਆ ਮੈਂ ਬਾਹਰ ਇੱਕ ਮਿੰਟ।
ਏ ਹੋਏ, ਪਾਪਾ ਦਾ ਫੋਨ ਆਇਆ।
ਦੇਖੋ ਜੀ,
ਚੌਦਾਂ।
ਓ
ਮੇਰੇ ਮੂੰਹ ਤੇ ਭਰਾਵਾ ਆਈਫੋਨ ਚੜਿਆ, ਮੈਂ ਕਿਹਾ ਆਈਫੋਨ ਚੌਦਾਂ।
ਹੂੰ
ਆਈਫੋਨ ਚੌਦਾਂ ਨਹੀਂ,
ਇਹ ਮੇਰੀ
ਐਗਜ਼ੂਮੀ ਚੌਦਾਂ।
ਐਗਜ਼ੂਮੀ ਚੌਦਾਂ।
ਐਨਕ ਲੈ ਕੇ ਆਈ, ਮੈਨੂੰ ਦੀਦਾ ਹੀ ਨਹੀਂ ਹੈਗਾ।
ਮੈਂ ਵੀ ਜਰਾ ਬਿਸਤਰ ਲਿਆਵਾਂ ਫਿਰ।
ਆ ਦਿਓ ਵੇ ਕੀ ਚੀਜ਼ ਨਾ ਖੋਲਣ ਲਈ,
ਹਰਮਨ, ਹਰਮਨ ਬਣਾਈ, ਹਰਮਨ ਬਣਾਈ ਬਣਾਈ ਬਣਾਈ।
ਖੋਲਣ ਨੂੰ ਕਿੰਨੀ ਛੇਤੀ ਔੜਾ ਹੋ ਗਿਆ।
ਆ ਕੋਈ ਚੀਜ਼ ਦਿਓ ਪਹਿਲਾਂ ਖੋਲਣ ਲਈ ਯਾਰ।
ਮੈਂ ਦੇ ਦਿੰਦਾ
ਮੈਂ ਨੋ ਕੱਟ ਕੇ ਤਾਂ ਮੈਂ ਏਦਾਂ ਕਰ ਦੇਣਾ ਸੀ।
ਆ ਹੈਗਾ ਹੈਗਾ ਹੈਗਾ।
ਲਿਆ ਦੇ।
ਤਾਂ ਸਬਰ ਨਹੀਂ ਹੁੰਦਾ ਹੈਗਾ ਕਿਸੇ ਤੋਂ ਵੀ।
ਨਹੀਂ ਨਹੀਂ, ਇਹਨਾਂ ਨੇ ਕੱਟਣਾ। ਛੁਰੀ ਲਿਆ, ਛੁਰੀ ਲਿਆ।
ਲੈ ਛੁਰੀ ਲਿਆ ਪੁੱਤ, ਛੁਰੀ ਲਿਆ।
ਇੱਥੋਂ ਕਟਰ ਕੱਢਦੇ।
ਆ ਲੈ ਲਓ ਸੂਈ। ਨਹੀਂ, ਤੂੰ ਛੁਰੀ ਲਿਆ ਨਾ।
ਹਾਂ, ਛੁਰੀ
ਯਾਰ ਉਹ ਚਾਬੀਆਂ ਚੱਕ, ਉਹ ਪਈਆਂ।
ਉਹ ਦੇਖੋ, ਦੇਖੋ, ਤੂੰ ਛੁਰੀ ਲਿਆ ਜਾ ਕੇ, ਨਹੀਂ ਜਾ ਪਰੇ।
ਨਹੀਂ ਕੱਟ ਲੈ।
ਓਏ ਉਹ ਚਾਬੀਆਂ ਫੜਾ ਦੇ, ਚਾਬੀਆਂ ਨਾਲ ਵੀ ਹੋ ਜਾਣਾ।
ਨਹੀਂ ਹੋਣਾ ਚਾਬੀਆਂ ਨਾਲ ਵੀ ਯਾਰ,
ਛੁਰੀ ਨਾਲ ਹੋਣਾ ਆ। ਪਰੇ ਹੋ, ਮੈਂ ਲੈ ਕੇ ਆਵਾਂ।
ਇੱਕਦਮ ਟਾਈਟ ਆ ਨਾ। ਆ ਹੋ ਗਿਆ।
ਰਹਿਣ ਦੇ ਹੁਣ।
ਨਹੀਂ, ਹਲੇ ਵੀ ਨਹੀਂ ਖੁੱਲਿਆ, ਹਲੇ ਵੀ ਨਹੀਂ ਖੁੱਲਿਆ। ਹਲੋ ਖੋਲੋ।
ਟਾਈਟ ਬਹੁਤ ਆ ਯਾਰ, ਪੈਕਿੰਗ ਹੀ ਬੜੀ ਜ਼ਬਰਦਸਤ ਆ।
ਹਲੋ ਮੰਮੀ, ਫੜੋ ਤੁਸੀਂ ਯਾਰ।
ਇੱਕ ਮਿੰਟ ਠਹਿਰ।
ਪੈਕਿੰਗ ਬੜੀ ਜ਼ਬਰਦਸਤ ਆ ਬਈ। ਆ ਫੜ,
ਹਾਂ, ਮੈਂ ਡੱਬਾ ਹੀ ਕਰਨਾ।
ਡੱਬਾ ਤੂੰ ਸਾਂਭ ਲੈਣਾ ਭਾਈ ਸਾਹਿਬ ਨੂੰ। ਕੀ ਪਤਾ ਉਹ ਕਹਿੰਦਾ ਮੇਰੇ ਕੰਮ ਆਉਂਦੀਆਂ ਚੀਜ਼ਾਂ।
ਲਓ ਜੀ, ਇਹ
ਦੋ ਤਿੰਨ ਡੱਬਾ ਮੈਂ ਹੀ ਕਰਨਾ ਭਰਾਵਾ।
ਲਓ ਜੀ, ਆ ਲਓ ਜੀ ਫੋਨ।
ਆ ਲਓ ਜੀ ਕਵਰ।
ਹਾਂ, ਸਭ ਤੋਂ ਪਹਿਲਾਂ ਫੋਟੋ ਖਿੱਚੀ ਉਹ ਮੰਮੀ ਦੀ, ਬਾਬਾ ਜੀ ਦੀ।
ਬਾਬਾ ਜੀ ਦੀ ਪਹਿਲਾਂ ਬਾਬਾ ਜੀ ਦੀ ਖਿੱਚਣੀ ਆ, ਫਿਰ ਤੁਹਾਡੇ ਦੋਨਾਂ ਦੀ ਖੜਾ ਖੜਾ ਖਿੱਚਾਂਗੇ।
ਚੱਲ ਬਾਬਾ ਜੀ ਦੀ, ਫੇਰ ਮੰਮੀ ਦੀ।
ਲਓ ਜੀ, ਔਨ ਹੋ ਗਿਆ ਆ।
ਹਾਂਜੀ।
ਬਾਬੇ ਦੇ ਕਮਰੇ ਜਾ ਕੇ ਬਾਬੇ ਨੂੰ
ਚਾਰਜਰ ਦੇਖ,
ਇੱਕ ਸੌ ਵੀਹ ਵਾਟ ਦਾ
ਓ
ਇੱਕ ਸੌ ਵੀਹ ਵਾਟ ਦਾ।
ਸ਼ੁਕਰ ਕਿਤੇ ਪਾਪਾ ਨੇ ਵੀ ਫੋਨ ਲਿਆ।
ਸੋਹਣਾ ਆ ਫੋਨ ਯਾਰ।
ਕਿੱਥੇ ਫੋਨ ਲੈਂਦੇ ਸੀਗੇ।
ਹੁਣ ਉਹ ਹੈਂਡੀ ਬੜਾ ਵਧੀਆ।
ਦਿਖਾਈ।
ਆਹੋ, ਉਹਨਾਂ ਨੇ ਇਹੀ ਕਹਿੰਦੇ ਕਿ ਹੱਥ 'ਚ ਬਹੁਤ ਵਧੀਆ ਫਸਟ ਕਲਾਸ ਫਿੱਟ ਆਉਂਦਾ। ਉਹ ਇਹਦਾ ਕਵਰ ਨਹੀਂ ਆਇਆ ਯਾਰ।
ਆਹ ਦੇਖੋ,
ਹਾਂ,
ਆਇਆ ਕਿਉਂ ਨਹੀਂ? ਕਿੱਦਾਂ ਦਾ ਲੱਗ ਰਿਹਾ ਹੈ ਜੀ?
ਬਹੁਤ ਵਧੀਆ ਲੱਗ ਰਿਹਾ ਜੀ। ਮੈਂ ਬੜੀ ਮੈਂ ਬਹੁਤ ਚਿਰ ਦਾ ਫੋਨ ਦੇਖਦਾ ਸੀਗਾ ਵੀ ਕੋਈ ਲਵਾਂ, ਪਰ ਮੈਨੂੰ ਨਾ
ਹੈ
ਆ ਲਓ
ਕੋਈ ਮਤਲਬ ਪਸੰਦ ਨਹੀਂ ਸੀ ਆ ਰਿਹਾ।
ਕਵਰ ਸੋਹਣਾ।
ਆਪਾਂ ਇਹਨੂੰ ਪਹਿਲਾਂ ਇਦਾਂ ਹੀ ਔਨ ਕਰ ਲਈਏ।
ਮੈਂ ਵੀ ਆਪਣਾ ਏਦਾਂ ਕਰ ਦੇਣਾ।
ਸਕਿਪ ਦਿਸ ਐਡ,
ਆਪਾਂ ਹੁਣ ਤੇ ਓਰੀਜਨਲ ਚਾਰਜਰ ਨਾਲ ਚਾਰਜ ਲਾਇਓ ਇਹਨੂੰ।
ਓਰੀਜਨਲ ਲਾਵਾਂਗੇ।
ਹਾਂ, ਐਪਲ ਵਾਲੇ ਦਾ ਕੰਜੂਸ,
ਬਸ ਕਰਦਾ ਬੰਦ ਮੈਂ ਫੇਰ।
ਨਹੀਂ ਨਹੀਂ, ਆਵਾ ਫੋਟੋ ਖਿੱਚ ਕੇ ਦਿਖਾਣੇ ਜੇ।
ਐਪਲ ਐਪਲ ਵਾਲੇ ਦਾ ਐ ਮੰਮੀ ਮੰਮੀ ਐਪਲ ਵਾਲੇ ਦਾ ਕੰਜੂਸ ਚਾਰਜਰ ਦਿੰਦੇ ਨਹੀਂ ਹੈਗੇ।
ਸਾਰਾ ਕੁਝ ਸਕਿਪ ਕਰ ਦੇਣਾ ਮੈਂ, ਫਿੰਗਰਪ੍ਰਿੰਟ ਵਗੈਰਾ ਸਾਰਾ ਕੁਝ ਬਾਅਦ ਵਿੱਚ ਕਰੂੰਗਾ ਹੁਣ ਇਹਨੂੰ।
ਭਾਰਾ ਹੀ ਬੜਾ ਚਾਰ ਚਾਰਜਰ ਦੇਖ,
ਹੋਇਆ ਹੋਵੇ ਹੁੰਦਾ ਹੈ।
ਚਾਰਜਰ ਕਿੰਨਾ ਭਾਰਾ।
ਉਹ ਹੈਵੀ ਦੇਖੋ ਕਿੰਨਾ, ਦੇਖੋ
ਹਾਂ, ਚਾਰਜਰ ਬਹੁਤ ਹੈਵੀ ਆ।
ਜੇ ਕਿਸੇ ਦੇ ਮਾਰੋ ਤੇ ਗਲੀ ਹੋ ਜਾਏ।
ਸਿਰ ਪਾੜ ਜਾਵੇ ਉਹਦਾ।
ਲਓ ਜੀ, ਸਿਸਟਮ ਹੋ ਰਿਹਾ ਜੀ ਹੁਣ
ਕਰਾਂ ਬੰਦ ਇਹਨੂੰ।
ਕੰਪਲੀਟ।
ਸਾਨੂੰ ਬਚ ਕੇ ਰਹਿਣਾ ਪੈਣਾ।
ਨਹੀਂ ਨਹੀਂ, ਰੁਕ ਜਾ, ਅਜੇ ਕੋਈ ਨਹੀਂ, ਦੇਖ ਲੈਂਦੇ ਆ। ਆ ਲਓ ਜੀ,
ਉਹਦੇ ਤੁਹਾਡੇ ਹੱਥ ਤੇ ਤੇ ਕਰੀਮ
ਮੰਮੀ ਦੇਖਿਓ,
ਹੋ ਗਿਆ ਜੀ ਔਨ।
ਲਾਉਣੀ ਸੀ ਮਾੜੀ।
ਹੁਣ ਇਹਦੇ ਵਾ ਪਹਿਲੀ ਫੋਟੋ ਖਿੱਚ ਕੇ ਦੇਖੀਏ।
ਓਏ ਭਰਾਵਾ, ਤੇਰੇ ਕਿੱਥੋਂ ਲੱਗਣਾ?
ਬਾਬਾ ਜੀ ਦੇ ਕਮਰੇ ਜਾਓ।
ਨਹੀਂ ਨਹੀਂ, ਆਪਾਂ ਉਹ ਖਿੱਚ ਲੈਣਾ।
ਇੱਥੇ ਬਾਬਾ ਜੀ ਦੀ ਫੋਟੋ ਖਿੱਚੋ।
ਆਪਾਂ ਹੁਣ ਕੰਪੈਰੀਜ਼ਨ ਕਰਾਂਗੇ ਆਈਫੋਨ ਇੱਧਰ ਰਹੇ ਤੇ ਆਈਫੋਨ ਉੱਧਰ, ਦੋਨੋਂ ਆ ਵੀ ਸੱਤਰ ਹਜ਼ਾਰ ਦਾ, ਵੀ ਸੱਤਰ ਹਜ਼ਾਰ ਦਾ।
ਮੈਂ ਕਹਿੰਦੀ ਬਾਬਾ ਜੀ ਦੇ ਕਮਰੇ ਜਾ ਕੇ ਖਿੱਚੋ।
ਹੂੰ, ਚਲੋ ਜੀ, ਬਾਬਾ ਜੀ ਦੀ ਫੋਟੋ ਖਿੱਚੋ ਪਹਿਲਾਂ।
ਕਿੰਨਾ ਜ਼ੂਮ ਹੈ
ਸੱਠ।
ਬੱਲੇ ਤੁਹਾਡੇ, ਦਿਖਾਓ ਕਲੈਰਿਟੀ ਫਿਰ ਕੀ ਹੈ।
ਲਓ ਜੀ, ਕਲੈਰਿਟੀ ਹਜੇ ਤਾਂ ਨਹੀਂ ਪਤਾ ਲੱਗਣੀ, ਹਜੇ ਇਹਦੇ 'ਚ ਬਹੁਤ ਫੰਕਸ਼ਨ ਆ। ਚਲੋ ਬਾਕੀ ਕਰ ਦਿਓ ਬੰਦ, ਹੁਣ ਫੇਰ ਦੇਖਦੇ ਆ। ਨਹੀਂ ਨਹੀਂ, ਨਿੱਕੀ ਜਿਹੀ ਨਹੀਂ ਆ। ਲਓ ਜੀ, ਹੁਣ ਆਪਾਂ ਨਾ ਫੋਨ ਕਰ ਲਿਆ ਔਨ, ਤੇ ਅੱਜ ਤੋਂ ਬਲੌਗਿੰਗ ਵੀ ਆਪਾਂ ਇਹਦੇ 'ਚ ਸ਼ੂਟ ਕਰਿਆ ਕਰਾਂਗੇ। ਹੁਣ ਪਹਿਲਾਂ ਉਹਦੇ 'ਚ ਬਣਦਾ ਸੀਗਾ, ਉਹ ਚੱਕਰ ਇਹ ਨਾ ਹੁਣ ਜਦੋਂ ਮੈਂ ਘਰੇ ਹੋਇਆ ਕਰੂੰ ਫਿਰ ਮੈਂ ਆਪਣੇ ਫੋਨ 'ਚ ਬਣਾਇਆ ਕਰੂੰਗਾ।
ਪਹਿਲਾਂ ਇਹ ਚ ਬਣਦਾ ਵਾ ਇਹ ਵਲੋਗ।
ਪਲਕ ਆ ਕੇ ਫਿਰ ਫੋਨ ਆਪਣਾ ਯੂਜ਼ ਬਹੁਤ ਕਰਦੀ ਹੈ ਨਾ।
ਪਲਕ ਤਾਂ ਫੋਨ ਨਹੀਂ ਦਿੰਦੀ ਨਾ।
ਤੇ ਚਲੋ ਠੀਕ ਹੈ ਜੀ, ਹੁਣ ਮੈਂ ਕਿਹਾ ਚਲੋ ਇਹ ਤੋਂ ਸ਼ੁਰੂਆਤ ਕਰੀਏ, ਹੁਣ ਆਪਾਂ ਹੈ ਕੁਆਲਿਟੀ ਚੈੱਕ ਕਰੀਏ।
ਕੁਆਲਿਟੀ ਦੇਖ ਲਈਏ, ਕੁਆਲਿਟੀ ਫਰਕ ਆ ਗਿਆ।
ਹਜੇ ਪਤਾ ਕੀ ਇਹਦੀ ਆ ਕੈਮਰੇ ਦੀਆਂ ਸੈਟਿੰਗਾਂ ਸ਼ੂਟਿੰਗਾਂ ਸਾਰੀਆਂ ਸੈੱਟ ਕਰਨ ਵਾਲੀਆਂ ਵੀ ਆ, ਉਸ ਹਿਸਾਬ ਨਾਲ ਆ, ਫਿਰ ਬਾਅਦ ਵਿੱਚ ਪਤਾ ਲੱਗੂਗਾ ਅਸਲੀ ਕਲੈਰਿਟੀ, ਆਵਾਜ਼ ਕੀ ਹੈਗੀ ਇਹਦੀ ਹਿਸਾਬ। ਲਓ ਜੀ, ਇੱਕ ਵਜੇ ਚ ਰਹਿ ਗਏ ਨੇ ਦਸ ਦਸ ਮਿੰਟ ਤੇ ਆਂਟੀ ਆ ਗਏ ਇੱਧਰ ਸਫਾਈਆਂ ਕਰਨ। ਆਂਟੀ ਇਹ ਬੜਾ ਲੇਟ ਆਏ ਜੀ ਅੱਜ।
ਅੱਜ ਲੇਟ ਆਏ ਭਰਾਵਾ, ਗਿਫਟੀ ਕਰਕੇ। ਭਰਾਵਾ
ਹੂੰ ਚਲੋ ਠੀਕ ਹੈ ਜੀ, ਹੋਰ ਕਿੱਦਾਂ, ਰੈਸਟ ਕਰ ਰਹੇ ਹੋ?
ਭਰਾਵਾ ਗਿਫਟੀ ਹੈ।
ਹਾਂਜੀ, ਕੀ ਕਰੀ ਜਾਂਦੇ?
ਹੋਰ ਕੀ, ਬਸ ਕੁਛ ਨਹੀਂ, ਹੁਣ ਰੋਜ਼ ਤੁਸੀਂ ਬਣਾਉਣੇ, ਅਸੀਂ ਵਿਹਲੇ ਸੀ।
ਮੈਂ ਹੁਣ ਆਇਆ ਸੀ, ਚੱਲਾਂ ਪਲਕ ਨੂੰ ਲੈਣ।
ਉਹ ਕਹਿ ਦਿੰਦੇ ਜਿੱਦਣ ਅਸੀਂ ਆਏ ਆ, ਫਿਰ ਮੈਨੂੰ ਇਹ ਹੁੰਦਾ ਮੈਂ ਇੱਧਰੋਂ ਫਿਰ ਮੁੜ ਕੇ ਜਾਊਂਗੀ, ਤੇ ਚੱਲ ਮੈਂ ਹੁਣ ਇੱਧਰੋਂ ਕਰਕੇ ਹੀ ਜਾਂਦੀ।
ਹਾਂ ਹਾਂ,
ਚਲੋ ਤੇ ਆ ਪਲਕ ਨੂੰ ਲੈਣ ਚੱਲਾਂ ਬਸ ਮੈਂ।
ਠੀਕ ਠੀਕ ਹੈ। ਹੁਣ ਤੁਸੀਂ ਪਲਕ ਨੂੰ ਲੈਣ ਚੱਲੇ ਆ?
ਫੋਨ ਲਾਇਆ ਆਪਣਾ ਚਾਰਜ, ਹਜੇ ਤੱਕ ਉਹਦੀਆਂ ਅਪਡੇਟ ਨਹੀਂ ਹੋਈਆਂ ਕੰਪਲੀਟ। ਅਪਡੇਟ ਕੰਪਲੀਟ ਹੋ ਫਿਰ ਐਪਸ ਵਗੈਰਾ ਫਿਰ ਭਰਾਂਗੇ, ਫਿਰ ਉਹ 'ਚ ਬਲੌਗ ਬਣਾਵਾਂਗੇ।
ਵੀ ਉਹ ਤਾਂ ਟਾਈਮ ਤਾਂ ਲੱਗਣਾ ਹੀ ਆ।
ਮੈਂ ਕਿਹਾ ਅੱਜ ਦਾ ਦਿਨ ਪਲਕ ਦੇ ਫੋਨ 'ਚ ਬਣਾਉਂਦੇ ਆ। ਚਲੋ ਠੀਕ ਹੈ ਜੀ, ਬਸ ਪੰਜ ਕੁ ਮਿੰਟ ਨਾ ਬਣਾਓ, ਫਿਰ ਮੈਂ ਆ ਕੇ ਸਬਜ਼ੀਆਂ ਸੁਬਜ਼ੀਆਂ ਲੈ ਕੇ ਫਿਰ ਮੈਂ ਬਣਾਉਣਾ ਆ ਕੇ।
ਮੈਂ ਵੀ ਹੁਣ ਆਂਟੀ ਨੇ ਚਾਹ ਬਣਾਉਣੀ ਆ। ਇਹ ਤੁਸੀਂ ਫੇਰ ਆ ਕੇ ਸਬਜ਼ੀਆਂ ਸੁਬਜ਼ੀਆਂ ਲਿਆਈ ਦਿਓ ਨਾ। ਹਾਂ, ਲਓ ਇੱਧਰ ਕੁੜੀ ਆਈ ਸਾਡੀ।
ਮੈਂ ਆ ਗਈ, ਮੈਂ ਆ ਗਈ, ਮੈਨੂੰ ਨੀਂਦ ਬਹੁਤ ਆਈ ਆ।
ਸੌ ਜਾ ਆਪਾਂ ਮੇਰੇ ਨਾਲ ਪੈ ਜਾ।
ਦੇਖੋ ਜੀ, ਇਹਦੀ ਵੱਡੀ ਭੈਣ ਆਈ ਹੋਈ ਆ ਕੈਨੇਡਾ ਤੋਂ, ਤੇ ਹੁਣ ਉਹਦੇ ਕਰਕੇ ਇਹਨਾਂ ਨੂੰ ਭੱਜ ਦੌੜ ਪਈ ਆ, ਕਦੀ ਇੱਥੇ ਆਣਾ ਪੈਂਦਾ, ਕਦੀ ਉੱਧਰ ਜਾਣਾ ਪੈਂਦਾ, ਇਸ ਕਰਕੇ ਵਿਚਾਰੀ ਥੱਕੀ ਪਈ ਆ ਬਹੁਤ ਹੈ।
ਠੀਕ ਹੈ, ਥਕਾਵਟ ਹੋ ਜਾਂਦੀ।
ਹੁਣ ਨਿਆਣੇ ਫੇਰ ਤੇਰੇ ਨਾਲ ਚੱਲ ਜਾਣਗੇ।
ਉਹ ਅੱਗੇ ਕਹਿੰਦੀ ਕਹਿੰਦੀ ਮਾਸੀ ਟਿਊਸ਼ਨ ਕਿੰਨੇ ਵਜੇ ਪੜਾਉਣੀ ਆ? ਮੈਂ ਕਿਹਾ ਤਿੰਨ ਵਜੇ। ਮਾਸੀ ਮੈਂ ਨਾਲ ਜਾਣਾ। ਮੈਂ ਕਿਹਾ ਅੱਛਾ ਠੀਕ ਆ।
ਚਲੋ, ਨਾਲੇ ਨਿਆਣਿਆਂ ਦਾ ਦਿਲ ਲੱਗ ਜਾਂਦਾ ਆ।
ਉਹਦੀ ਦੀਦੀ ਉਹ ਨਿਆਣੇ ਕਹਿੰਦੇ ਮੰਮੀ ਤੇਰੇ ਨਾਲ ਦਸ ਸਾਲ ਰਹਿ ਲਏ, ਮਾਸੀਆਂ ਨਾਲ ਰਹਿਣਾ।
ਤੇਰੇ ਭਾਈ ਨੇ ਫੋਨ ਲਿਆ ਨਵਾਂ।
ਹਾਂ, ਨਾਲੇ ਵਧਾਈਆਂ ਤੁਹਾਨੂੰ। ਆ ਗਿਆ।
ਹਾਂ, ਤੈਨੂੰ ਵੀ ਵਧਾਈਆਂ। ਹੋਰ ਆ ਗਿਆ।
ਚਲੋ ਵਧੀਆ, ਵਧਾਈਆਂ।
ਇਹ ਕਿੱਥੇ ਆ ਫੋਨ?
ਵਿਚਾਰਾ ਫੀਮ ਦੇ ਵਾਜੇ ਵੱਜੇ ਪਏ ਸੀਗੇ,
ਹੈ।
ਆ ਦੇਖ,
ਫੋਨ ਦੇ ਵਾਜੇ ਵੱਜੇ ਪਏ ਸੀ ਵਿਚਾਰੇ ਦੇ
ਹਾਂ, ਇਹ ਕਿੰਨੇ ਦਾ?
ਸੱਠ ਦਾ, ਉਦਾਂ ਅੱਸੀ ਦਾ ਆ, ਇਹ ਸੱਠ ਦਾ।
ਸੱਠ ਹਜ਼ਾਰ। ਹੂੰ।
ਇਹਨਾਂ ਨੂੰ ਉਹ ਮਿਲੀ ਆ ਉੱਤੇ ਕਾਰਡ ਦੇ ਉੱਤੇ, ਜਿੱਦਾਂ ਇਹ
ਕਾਰਡ ਤੇ ਕੋਈ।
ਹਾਂ, ਅੱਛਾ ਅੱਛਾ ਜੀ।
ਲਿਆ ਕਿਸ਼ਤਾਂ ਤੇ ਲਿਆ ਆ।
ਨਹੀਂ, ਚਲੋ ਵਧੀਆ ਚੀਜ਼ ਹੀ ਏਦਾਂ ਬਣਦੀ, ਬਹੁਤ ਸੋਹਣਾ, ਨਾਲੇ ਵਧਾਈਆਂ ਤੁਹਾਨੂੰ।
ਸੱਠ 'ਚ ਪੈ ਗਿਆ। ਹਾਂ, ਇਹਦੇ ਵਿੱਚ ਵੀ ਕੈਮਰੇ ਦੀ ਕਲੈਰਿਟੀ ਬਹੁਤ ਆ, ਆਪਾਂ ਬਲੌਗ ਬਣਾ ਸਕਦੇ ਆ।
ਹਾਂ, ਤੇ ਇਹ 'ਚ ਬਣਾ ਲਿਆ ਕਰੋ ਹੁਣ।
ਇਹ 'ਚ ਹੀ ਬਣਾਇਆ ਕਰਨੇ ਆ ਹੁਣ।
ਹੂੰ।
ਇਹ ਸਵੇਰੇ ਆਇਆ ਆ। ਤੇਰੇ ਭਾਜੀ ਨੂੰ ਕਿੰਨਾ ਚਿਰ ਹੋ ਗਿਆ ਸੀਗਾ ਫੋਨ ਲੈਣਾ ਲੈਣਾ ਕਰਦੇ ਆ, ਹੈਦੇ
ਪਰ ਹਾਂ।
ਆਵਾਜ਼ ਬੰਦ ਹੋ ਗਈ
ਮੈਂ ਆਵੇਂ ਹਲੇ ਨਹੀਂ ਲੈਣਾ, ਹਲੇ ਲੈਣਾ, ਹਲੇ ਹੱਥ ਤੰਗ ਆ। ਯਾਰ ਕੋਈ ਗੱਲ ਨਹੀਂ, ਤੁਸੀਂ ਲੈ ਲਓ ਫੋਨ, ਹੁਣ ਕਿਸ਼ਤਾਂ ਕਰਾਈਆਂ ਆ।
ਹਾਂ, ਨਹੀਂ। ਅੱਛਾ ਅੱਛਾ, ਨਹੀਂ ਚਲੋ ਵਧੀਆ।
ਸੱਠ 'ਚ ਪੈ ਗਏ।
ਹਰਮਨ ਕਹਿੰਦਾ ਸੀ ਮੈਂ ਲੈ ਦਿੰਦਾ ਵਾਂ।
ਹਾਂ ਹਾਂ ਹਾਂ।
ਕਹਿੰਦਾ ਨਹੀਂ, ਰਹਿਣ ਦੇ ਤੂੰ, ਰਹਿਣ ਦੇ,
ਕਹਿੰਦੇ ਨਹੀਂ ਨਹੀਂ।
ਅੱਛਾ।
ਮੈਂ ਆਪੇ ਹੀ ਲਊਂਗਾ।
ਮੇਰੀਆਂ ਪਾਰਟੀਆਂ ਇਕੱਠੀਆਂ ਹੋਈ ਜਾਂਦੀਆਂ, ਮੈਂ ਬਾਅਦ ਚ ਲਊਂਗੀ, ਇੱਕ ਪਾਰਟੀ ਮੇਰੇ ਵੱਲ ਵੀ ਬਣਦੀ ਆ, ਉਹ ਮੈਂ ਦੇ ਦੂੰਗੀ।
ਆਹੋ ਹਾਂ, ਲੈ ਹੋਰ ਕੀ, ਜਿੰਨੀਆਂ ਮਰਜ਼ੀ ਪਾਰਟੀਆਂ।
ਇੱਕ ਮੇਰੇ ਵੱਲ ਬਣਦੀ, ਉਹ ਮੈਂ ਦੇ ਦੂੰਗੀ।
ਚੱਲ ਠੀਕ ਹੈ, ਕੋਈ ਨਹੀਂ। ਅਸੀਂ ਵੀ ਚਾਹ ਪੀ ਕੇ ਹਟੇ ਆ ਤੇ ਇਹ ਮੈਡਮ ਜੀ ਕਹਿੰਦੀ ਮੈਂ ਪੀਣੀ ਨਹੀਂ। ਮੈਂ ਕਿਹਾ ਤੈਨੂੰ ਵਧੀਆ ਜਿਹੀ ਚਾਹ ਪਿਲਾਵਾਂ, ਤੇਰੀ ਅੱਖਾਂ ਖੋਲਾਂ
ਹੋਰ ਕੀ।
ਖੋਲਾਂ।
ਮੇਰੀਆਂ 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 ਹਲੇ ਏਦਾਂ ਨਹੀਂ ਖੁੱਲਣੀਆਂ ਹੈਗੀਆਂ, ਮੇਰੀ ਨੀਂਦ ਪੂਰੀ ਹੋਊ ਫਿਰ ਖੁੱਲਣੀਆਂ।
ਹਾਂ ਚਲੋ ਮਿਲਦੇ ਆ ਫਿਰ।
ਆਵਾਜ਼ ਚ ਵੀ ਫਰਕ
ਹਾਂ, ਆਵਾਜ਼ 'ਚ ਫਰਕ ਪੈ ਗਿਆ।
ਹਾਂਜੀ,
ਹੈਲੋ, ਆ ਗਿਆ ਮੇਰਾ ਮੁੰਡਾ। ਹਾਂਜੀ, ਕੈਸਾ ਹੋਇਆ ਪੇਪਰ?
ਬਹੁਤ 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 ਘਟੀਆ।
ਵਧੀਆ ਨਹੀਂ ਹੋਇਆ? ਕਿਉਂ?
ਕਿੰਨਾ ਭੇਜਿਆ ਜੀ?
ਬਹੁਤ ਔਖਾ ਪੇਪਰ ਸੀਗਾ, ਇੱਕ ਕੁਐਸਚਨ ਛੁੱਟ ਗਿਆ ਪੂਰਾ, ਪੰਜ ਮਾਰਕਸ ਦਾ।
ਠੀਕ ਹੈ, ਫਿਰ ਚੈੱਕ ਕਰ ਲੈਂਦੇ ਹਾਂ।
ਚਲ ਕੋਈ ਨਹੀਂ।
ਅਜੀਬ ਗੰਦਾ ਹੋਇਆ ਪੇਪਰ।
ਚੁੱਪ ਕੇ ਤਾਂ ਕੋਈ ਗੱਲ ਨਹੀਂ।
ਆਵਾਜ਼ ਨਹੀਂ ਆਉਂਦੀ ਤੁਹਾਡੀ ਕਿੰਨੀ ਹੈ?
ਪਾਣੀ ਪੂਣੀ ਪੀਣਾ ਕੁਛ?
ਸੱਤ
ਪੈਟੀਸ ਲੈ ਕੇ ਆਈ ਆ?
ਪੀਣਾ ਬਹੁਤ ਆ। ਹਾਂ, ਮੈਂ ਆਪਣੀ ਵੀ ਲੈ ਕੇ ਆਈ।
ਭੇਜਿਆ ਕੋਈ ਕਵਰ ਤੇ ਚੱਲਿਆ ਤਾਂ ਭੇਜਿਆ।
ਤੂੰ ਵੀ ਲੈ ਕੇ ਆਈ ਆ? ਖਾ ਲਓ ਤੁਸੀਂ ਦੋਨੋਂ ਜਣੀਆਂ।
ਮੈਂ ਕਿਹੜਾ ਖਾਧੀ ਇਹ ਚ।
ਕੋਈ ਨਹੀਂ, ਖਾ ਲਓ ਵੈਸੇ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਉਹ ਆਇਆ ਸੀ
ਆਵਾਜ਼ ਕੱਟ ਕੱਟ ਕੇ ਆਉਂਦੀ ਤਾਂ ਪੁੱਛਿਆ ਦੁਬਾਰਾ ਕਿੰਨੇ ਭੇਜੇ ਆ।
ਕੁਐਸਚਨ ਚੇਂਜ ਹੋ ਕੇ ਆਏ ਸੀ ਕਿ ਉਦਾਂ ਹੀ ਆਏ ਸੀ?
ਕੋਈ ਉਹ ਕਿ ਦੇਖ ਲਾਂਗੇ।
ਸਾਰੇ ਕੁਐਸਚਨ ਚੇਂਜ ਹੋਏ।
ਮਤਲਬ ਉਦਾਂ ਦੇ ਟਾਈਪ ਦੇ ਸੀ, ਪਰ ਵਿੱਚ ਨਿਊ- ਜਿਹੜੇ ਨੰਬਰ ਸੀਗੇ ਉਹ ਚੇਂਜ ਸੀਗੇ।
ਉਦਾਂ ਦੇ ਟਾਈਪ ਦੇ ਵੀ ਨਹੀਂ ਸੀਗੇ, ਟਾਈਪ ਦੇ ਵੀ ਨਹੀਂ ਸੀਗੇ।
ਹੂੰ।
ਅਹ ਮਤਲਬ ਜਿੱਦਾਂ ਸਟੇਟਮੈਂਟ ਸਮ ਸੀਗੇ ਨਾ, ਉਹਨਾਂ ਨੇ ਅਲੱਗ ਹੀ ਸਟੇਟਮੈਂਟ ਪਾ ਦਿੱਤੀ।
ਅਲੱਗ ਹੀ ਸਟੇਟਮੈਂਟ ਵੇ।
ਸਾਰੀ ਅਲੱਗ ਹੀ ਸੀਗੀ।
ਮਤਲਬ ਮੈਥਡ ਤਾਂ ਉਹੀ ਸੀਗਾ, ਬਸ ਇਹ ਸੀਗਾ ਵੀ
ਮੈਥਡ ਵੀ ਕਈਆਂ ਚ ਪਹਿਲੇ ਮਲਟੀਪਲਾਈ ਸੀ, ਕਈਆਂ ਚ ਪਹਿਲੇ ਡਿਵਾਈਡ ਸੀ, ਏਦਾਂ।
ਦਿਖਾਈ ਮੈਨੂੰ ਕੁਐਸਚਨ ਮੈਂ ਤਾਂ ਸੀ।
ਅਜੇ ਤੱਕ ਤਾਂ ਆਏ ਨਹੀਂ ਜੀ।
ਅਜੀਬ ਜਿਹਾ ਬੰਦਾ ਨਿਕਲਿਆ।
ਆ ਗਏ ਜੀ।
ਚਲੋ,
ਪੰਜਾਹ ਹੀ ਆ ਰਹੇ ਨੂੰ ਸਿਰਫ ਹਸਤੀ ਚ ਬਹੁਤ
ਓਕੇ ਜੀ।
ਪਾਪਾ ਦਾ ਫੋਨ ਦੇਖਿਆ?
ਆ। नहीं, मैं नहीं।
ਦੇਖੋ।
ਅਜੇ ਤਾਂ ਵਿਚਾਰੀ ਆਈ ਆ ਤੇ।
ਹਾਂਜੀ, ਆ ਗਏ ਜੀ।
ਹੋਰ ਜੀ, ਆ ਗਏ ਜੀ।
ਆ ਲਓ ਜੀ ਫੋਨ ਆਪਣਾ।
ਹੋ ਗਿਆ,
ਹੋਰ ਕੀ।
हमको दिखाओ पहले।
ਬਸ ਆਂਟੀ ਜੀ, ਇਹਨੂੰ ਨਾ ਰੀਬੂਟ ਹੋਣਾ ਆ, ਇਹਨੂੰ ਲੌਕ ਲੱਗ ਗਿਆ ਸੀ ਤਾਂ ਨਹੀਂ ਹੋਇਆ।
ਲੌਕ ਲੱਗ ਗਿਆ ਸੀਗਾ।
ਵਾਓ, ਪਤਲਾ ਪਤਲਾ ਜਿਹਾ ਰਿਬੂਟ ਰਿਬੂਟ।
ਉੱਤੇ ਕਹਿੰਦੇ ਟੈਪ ਟੂ ਰਿਬੂਟ ਕਰ ਦਿਓ ਇਹਨੂੰ, ਰਿਬੂਟ ਤੇ ਲਾ ਦਿਓ ਬਸ।
ਰਿਬੋਟ।
ਰਿਪੋਰਟ
ਲਓ ਜੀ, ਇੱਧਰ ਬਣਨ ਲੱਗੇ ਆ ਸੈਂਡਵਿਚ। ਦੇਖੋ ਜੀ, ਇਹਦੇ ਵਿੱਚ ਸਾਰੇ ਸ਼ਿਮਲਾ ਮਿਰਚ, ਖੀਰਾ, ਟਮਾਟਰ, ਪਿਆਜ਼, ਬੰਦ ਗੋਭੀ, ਸਾਰਾ ਕੁਝ ਪਾ ਲਿਆ ਆ ਇਹਦੇ ਵਿੱਚ। ਹੁਣ ਇਹਦੇ ਚ ਕਰਨੀਆਂ ਆ ਸੋਸਾਂ ਸਾਰੀਆਂ ਐਡ।
ਪੋਸਟਰ ਵੀ ਆਪਾਂ ਕੱਢ ਲਿਆ ਆ, ਪੋਸਟਰ ਵੀ ਕੱਢ ਕੇ ਲੈ ਆਏ ਆ।
ਹੈ, ਟੋਸਟਰ ਕੱਢ ਲਿਆਂਦਾ ਆ।
ਹੁਣ ਸੌਸ ਵਗੈਰਾ ਪਾ ਕੇ ਉਹਨੂੰ ਸਾਰਾ ਮਿਕਸ ਕਰਦਾ, ਫਿਰ ਬ੍ਰੈਡ ਦੇ ਪੀਸ ਕੱਟਣੇ ਆ ਸਾਈਡਾਂ ਤੋਂ।
ਲਓ ਜੀ। ਯੈਸ, ਇਹ 'ਚ ਕੀ ਹੈ ਲਿਫਾਫੇ 'ਚ?
ਸੋਸਾਂ ਸੋਸਾਂ ਸੋਸਾਂ
ਸੋਸਾਂ। ਲਓ ਜੀ, ਸੈਂਡਵਿਚ। ਚਲੋ ਜੀ, ਕਿਹੜੀ ਕਿਹੜੀ ਲਿਆਈ? ਓਕੇ, ਵੱਡੀ ਲਿਆਈ ਤੁਸੀਂ? ਇੱਕ ਪਈ ਵੀ ਆ ਪਹਿਲੀ, ਉਹ ਯੂਜ਼ ਕਰ ਲਵੋ ਪਹਿਲਾਂ।
ਕੋਈ ਨੀ, ਦੇਖ ਲੈਂਦੇ ਆ।
ਇਹ ਕਿਹੜਾ ਮਸਾਲਾ ਆ?
ਸ਼ੇਜ਼ਵਾਨ ਚਟਣੀ ਤੇ ਉਹ ਪਨੀਰ, ਪਨੀਰ ਵਾਲਾ ਆ।
ਓਕੇ, ਕੈਚਅਪ। ਠੀਕ ਠੀਕ।
ਮਸਾਲਾ ਹੀ ਪਾਉਣਾ ਕੋਈ ਹੋਇਆ।
ਉਹਦੇ ਨਾਲ ਕੀ ਇਹਦੇ ਚਾਹ ਕੀ ਖਾਣਾ ਆ?
ਚਾਹ ਬਣਾ ਲਓ।
ਹੈ,
ਉਹ ਕਿੱਥੋਂ ਹੁਣ ਨਹੀਂ ਆਉਣ ਲੈਣ।
ਹਰਮਨ ਭੇਜੋ।
ਫਿਰ ਹੁਣ ਕੀ ਖਾਣਾ ਇਹਦੇ ਨਾਲ?
ਹੁਣ ਇਹਨੂੰ ਪਹਿਲਾਂ ਮੈਂ ਕਰਾਂ
ਲਿਮਕਾ, ਲਿਮਕਾ ਮੰਗਾਈਏ, ਥੋੜੀ ਪਈ ਵੀ ਆ।
ਲਿਮਕਾ ਮੰਗਾ ਲਓ, ਮੰਗਾ ਲਓ।
ਮੰਗਾਵਾਂ ਵੀ ਹਰਮਨ ਨੂੰ ਕਹਾਂ?
ਮੈਂ ਅੰਦਰ ਕਰਦਾ ਮਿਕਸ ਹੋਣੀ ਫਿਰ।
ਚਲੋ ਠੀਕ ਆ, ਫਿਰ ਮੰਗਾਉਨੇ ਆ ਉਹ ਹੈ।
ਆ ਦੇਖੀ, ਮਿਕਸ ਕਰਕੇ ਦੇਖੀ ਕਿੱਦਾਂ ਦਾ ਲੱਗਣਾ।
ਮੰਮਾ, ਗਰੁੱਪ 'ਚ ਸਿਲੇਬਸ ਆ ਗਿਆ ਆ।
ਦੇਖਿਆ ਨਹੀਂ ਪੁੱਤਰ ਉਹ। ਚਲੋ ਬਸ ਫਿਰ ਬਾ ਬਣਾ ਕੇ ਦਿਖਾਲਦੇ ਆ ਨਾ।
ਹੋਰ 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 ਸਬਜ਼ੀਆਂ ਕੱਟ ਲਈਆਂ ਆ।
ਕੱਟ ਲਈ ਸਬਜ਼ੀਆਂ, ਕੱਟ ਲਿਆ ਸਬਜ਼ੀਆਂ। ਯਾਰ ਪਾਪਾ, ਹੁਣੇ ਖੁਸ਼ਬੂ ਬੜੀ ਸੋਹਣੀ ਆਉਣ ਲੱਗ ਪਈ ਹੈ ਸੌਸਾਂ ਦੀ।
ਆ ਹੋ ਗਈ ਪੀਜ਼ਾ ਪਾਸਤਾ ਸੌਸ, ਆ ਹੋ ਗਈ ਨਿਊਜ਼ ਨਹੀਂ, ਤੰਦੂਰੀ।
ਆਹ ਮਿਊਨਿਚ ਤੰਦੂਰੀ।
ਨਿਕਲਦੀ ਨਹੀਂ ਪਈ
ਸਵਾਦ ਬੜੇ ਹੁੰਦੇ, ਬਸ ਬਹੁਤ ਆ।
ਐਵੇਂ ਬਹੁਤ ਆ ਜੇ ਚਾਰ ਬੰਨੇ ਨਾ।
ਅੱਛਾ, ਬਹੁਤ ਸਵਾਦ ਬਣਦੇ ਬਟੇ।
ਹੂੰ।
ਮਿਊਨਿਚ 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 ਹੈਗੀ ਆਪਣੇ ਕੋਲ ਡੱਬੇ ਵਾਲੀ।
ਆ ਸਾਫ਼ ਕਰ ਲਿਆ ਆ ਸਾਰਾ ਕੁਝ।
ਮੈਂ ਮਤਲਬ ਸਵਾਦ ਕਿੰਨੇ ਬਣਦੇ ਹੁੰਦੇ ਨਾ।
ਹੂੰ, ਛੋਟੀ ਬ੍ਰੈਡ ਵੀ ਪਈ ਆ, ਲੋੜ ਹੋਈ ਤਾਂ ਉਹਦੇ ਵਿੱਚੋਂ ਛੋਟੀ ਬ੍ਰੈਡ ਵਿੱਚੋਂ ਨਾ ਯੂਜ਼ ਕਰ ਲਈਓ।
ਉਹ ਪਲੇਟਾਂ ਕੱਢੋ, ਉਹ ਪਲੇਟਾਂ ਕੱਢੋ ਸਾਈਡ ਤੇ ਖਾਣੇ ਵਾਲੀਆਂ।
ਹਾਂ, ਉਹ ਕਿੱਦਾਂ ਪਲੇਟਾਂ ਉਹ ਧੋ ਕੇ ਰੱਖੀਆਂ ਆ ਮੈਂ।
ਉਹੀ ਕਰ ਉਹੀ ਕੱਢਣੀ ਆ। ਹਾਂ, ਕੱਢ ਲਓ ਫਿਰ ਉਹੀ। ਆਇਆ ਸ਼ੇਜ਼ਵਾਨ
ਸ਼ੀਜ਼ਵਾਨ ਚਟਣੀ,
ਕੈਚਅਪ ਵੀ ਪਾਈ ਦੀ ਵਿੱਚ।
ਕੈਚਅਪ ਤਾਂ ਬਾਅਦ ਚੋਂ ਪਾ ਲਿਓ ਉੱਪਰ, ਕੈਚਅਪ ਭਾਵੇਂ ਰਹਿਣ ਦਿਓ।
ਉਹ ਬਾਅਦ ਚ ਪਾ ਲਿਓ, ਬਾਅਦ ਚ ਪਾ ਲਿਓ। ਇਹਨੂੰ ਕਰਾਂਗੇ ਮਿਕਸ। ਹੁਣ ਇਹਨੂੰ ਫਿਰ ਸੈਂਡਵਿਚ ਲਾ ਦੇਣਾ ਬਸ, ਹਨਾ? ਚਲੋ ਲਾਉਂਗੇ ਫਿਰ ਬਣਾਉਂਦੇ ਆ ਆਪਾਂ।
ਹੋਰ ਹਜੇ ਪਾਉਣਾ ਉੱਤੇ ਹੋਰ ਇੱਕ ਮਸਾਲਾ,
ਪਾਣਾ ਹਾਲੇ? ਕਿਹੜਾ ਮਸਾਲਾ ਪਾਣਾ ਹੁਣ? What is this? ਦਾ ਲੱਗਦਾ ਪਿਆ। ਕਿਹੜਾ ਮਸਾਲਾ ਆ?
ਇਹ ਪਨੀਰ ਚ ਨਹੀਂ।
ਇਹ ਪਾਉਂਦੇ ਹੁੰਦੇ ਹਮੇਸ਼ਾ?
ਨਹੀਂ, ਇਹ ਪਾ ਲਓ ਜਾਂ ਕੋਈ ਹੋਰ ਪਾ ਲਓ, ਇਹਨਾਂ ਸਵਾਦ ਹੀ ਹੋਣਾ ਬਸ।
ਲੋ
ਆ ਕੱਢੀਆਂ ਆਪਾਂ ਪਲੇਟਾਂ, ਧੋ ਲਓ ਤਾਂ ਪਹਿਲੇ।
ਉਹ ਯਾਰ, ਧੋ ਕੇ ਰੱਖ ਕੇ ਆਈ ਆ ਮੈਂ।
ਠੀਕ ਆ ਫਿਰ।
ਇਹਨੂੰ ਕੀ ਹੋਇਆ ਆ?
ਮੈਂ ਕਿਹਾ ਉਹ ਬੇਬੀ ਪਿਛਲੀ ਵਾਰੀ ਵੀ ਧੋ ਕੇ ਰੱਖਿਆ ਸੀ ਨਾ, ਲੱਗਾ ਸੀ ਕੁਛ।
ਉਹ ਯਾਰ, ਪਿਛਲੀ ਵਾਰ ਦੇਰ ਦੀਆਂ ਤੇ ਮੈਂ ਕੱਲ ਰਾਤੀ ਰੱਖੀਆਂ ਹਲੇ ਚੱਕ ਕੇ ਪਲੇਟਾਂ ਮੈਂ ਇਹ।
ਚਲੋ ਠੀਕ ਆ, ਰੱਖਿਆ ਤਾਂ ਕੱਲ ਰਾਤੀ।
ਇਹਨਾਂ ਨੂੰ ਕੁਝ ਨਹੀਂ ਹੋਇਆ ਹੈਗਾ। ਟਿਸ਼ੂ ਪੇਪਰ ਨਾਲ ਮੈਂ ਸਾਫ਼ ਕਰ ਲੈਣੀਆਂ ਆ, ਦੇਖੀ ਤਾਂ।
ਲਓ ਜੀ, ਅੱਜ ਨਾ ਚੋਪਰ ਨਾਲ ਕੱਟਿਆ ਆਪਾਂ ਸਾਰਾ ਕੁਝ ਤੇ ਉਹਦੇ ਨਾਲ ਨਾ ਬਹੁਤ ਜ਼ਿਆਦਾ ਬਰੀਕ ਹੋ ਗਿਆ ਕੰਮ ਤੇ ਉਹ
ਹੂੰ।
ਤੇ ਸਹੀ ਨਹੀਂ ਹੈਗਾ।
ਜ਼ਿਆਦਾ ਨਹੀਂ ਨਹੀਂ ਮੈਂ ਸੁਣ ਤਾਂ ਲੈ ਮੈਂ ਕੀ ਕਹਿਣ ਲੱਗਾ।
ਹਾਂਜੀ।
ਉਹ ਬਹੁਤ ਜ਼ਿਆਦਾ ਬਰੀਕ ਹੋ ਗਿਆ ਤੇ ਉਹਦੇ ਨਾਲ ਬਹੁਤ ਵਧੀਆ ਲੱਗਦਾ ਆ।
ਆਹੋ, ਸੈਂਡਵਿਚਸ ਪਰ ਬਣਾਓ ਫਿਰ, ਹੁਣ ਖਾਵਾਂਗੇ ਆਪਾਂ।
ਬਣਾਉਣ ਲੱਗਾ ਬਸ, ਉਹ ਬ- ਬਣਾ ਕੇ ਦਿਖਾਵਾਂਗੇ। ਜਿੱਦਾਂ ਹੁਣ ਆ ਦੇਖੋ, ਲਾਤਾ ਆ ਸਾਰਾ, ਠੀਕ ਆ ਜੀ।
ਹੁਣ ਇਹਨੇ ਉੱਪਰ ਬਣਾਉਣਾ।
ਇਹ ਬਾਕੀ ਜਦੋਂ ਉਹਦੇ ਵਿੱਚ ਰੱਖਾਂਗੇ ਨਾ, ਸਾਰੇ ਇਕੱਠੇ ਰੱਖ ਦੇਣੇ ਆਪਾਂ।
ਹਾਂ,
ਇਹ ਆ ਵੇਖੋ, ਇਦਾਂ ਕਰਕੇ ਇਦਾਂ ਕਰਕੇ ਮੈਂ ਇਕੱਠੇ ਕਰ ਲੈਣੇ ਹੁਣ ਸਾਰੇ ਬਣਾ ਕੇ।
ਤਾਂ ਸੈਂਡਵਿਚ ਬਣ ਜਾਣਾ। ਚਲੋ ਠੀਕ ਆ, ਬਣਾ ਲਓ ਫਿਰ।
ਤੇ ਨਵਾਂ
ਹੋ ਗਏ ਸਾਰੇ ਸੈਂਡਵਿਚਸ ਤਿਆਰ।
ਚਾਰ ਸੈਂਡਵਿਚ ਹੋ ਗਏ ਤਿਆਰ। ਬਸ ਹੁਣ ਆਪਾਂ
ਹਾਂ, ਹੁਣ ਇਹਨਾਂ ਨੂੰ ਬਸ ਟੋਸਟ ਕਰਨਾ ਆਪਾਂ।
ਚਲੋ ਜੀ, ਘਿਓ ਵਰ ਘਿਓ ਗਰਮ ਕਰ ਲਵਾਂ।
ਚਲੋ ਜੀ, ਕਿੱਦਾਂ ਰੂਬਲ ਵਾਲੀਆ?
ਘਿਓ ਮਾੜਾ ਜਿਹਾ ਗਰਮ ਕਰ
यस, पल्लू बालिया।
ਮੈਨੂੰ ਪੱਲੂ ਵਾਲੇ ਕਹਿੰਦੇ ਹੁੰਦੇ।
ਤੇ ਮੈਨੂੰ ਇੱਕ ਦਿਓ ਉਹ
You are Rubal Walia then.
Plate ਲੈ ਕੇ ਆ।
रूबल।
ठीक हूँ, आप कैसे हो पल्लू पालिया जी?
मैं पल्लू वालिया नहीं हूँ।
ਯਾਰ, ਮੈਨੂੰ ਬਰੱਸ਼ ਨਹੀਂ ਲੱਭਦਾ।
आपको क्या बोलूं मैं? रूबल गालिया,
रूबल रालिया।
ਇਧਰੋਂ ਵੀ
रालिया,
ਹਲੋ ਬਰੇ, ਇਧਰੋਂ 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 ਇਧਰੋਂ।
रूबल रालिया। अच्छा ओए, इधर पापा बनाने लगे सैंडविचेस। सैंडविचेस व्लॉग पापा ने फोन तो कल लो बनूंगा, है ना पापा?
ਹੂੰ
ਸੁਣਦੇ ਨਹੀਂ ਪਾਪਾ, ਬੇਇੱਜ਼ਤੀ ਕਰਦੇ ਪਏ ਸਾਡੀ, ਹੈ ਨਾ ਦੀਦੀ?
ਇੱਕ ਬਰਸ਼ ਦੇ ਦਿਓ ਤੇ ਘੀ ਦੇ ਦਿਓ ਮੈਨੂੰ ਬਸ। ਚਾਰ ਸੈਂਡਵਿਚ ਤਿਆਰ ਹੋ ਗਏ, ਤੁਹਾਨੂੰ ਚਾਰਾਂ ਨੂੰ ਇੱਕ ਇੱਕ ਦੇ ਦੇਣਾ ਪਹਿਲਾਂ।
ਚਲੋ ਆਪਾਂ ਬਣਾ ਲਓ ਫਿਰ।
ਮੈਂ ਤਾਂ ਮੰਮੀ ਫੇਰ ਘੱਟ ਸੌਸਿਸ ਵਾਲਾ ਬਣਾਵਾਂਗੇ।
ਓਕੇ ਓ ਓਕੇ। ਤੁਹਾਡੀ ਮੰਮੀ ਕਿ ਸਾਡੀ ਮੰਮੀ?
ਓਕੇ, ਬਾਕੀ ਵੇਸ ਮੇਰੀ ਮੰਮੀ।
ਤੁਹਾਡੀ ਮੰਮੀ, ਤੁਹਾਡੀ ਮੰਮੀ, ਸਾਡੀ ਮੰਮੀ। ਇਹ ਸਾਡੇ ਸੈਂਡਵਿਚਸ, ਸੈਂਡਵਿਚਸ। ਆਪਾਂ ਖਾਵਾਂਗੇ ਸੈਂਡਵਿਚਸ।
ਹਾਂ ਹਾਂ, ਲਈਓ ਇਹਨੂੰ, ਮੈਨੂੰ ਆਹ ਹਾਰਡ ਜਿਹਾ ਕੰਮ ਦੇ
ਆਹ ਪਲਕ ਲੈ ਲੈ ਆ, ਪੱਲੂ ਆ ਲੈ ਲਵੇ ਨਾ,
ਤੇ ਮੈਂ ਕੋਕ ਲੈ ਆਏ
ਆਹ ਪੱਲੂ ਦਾ
ਆ ਹਰਮਨ ਨੂੰ ਦੇ ਦਿਓ ਨਾ।
ਤੇ ਕੋਕ ਵੀ ਆ ਗਈ।
ਕੋਈ ਨਹੀਂ ਜੀ, ਲੈ ਦੋ ਪੀਸ ਰੂਬਲ ਲਾ ਦੇ, ਦੋ ਹਰਮਨ ਲਾ ਦੇ ਨਾ।
ਦੋ ਆ ਗਿਆ ਸੈਂਡਵਿਚ।
ਹੋਰ ਕੀ, ਚਾਚਾ ਨਾ ਖਾਈਦਾ। ਹਾਂ, ਚੱਲ।
मुझको दे दो, मैं जाऊँ अंदर।
ਤੇ ਤੂੰ ਵੀ ਇੱਦਾਂ ਇੱਦਾਂ ਕਰ, ਵਿੱਚੋਂ ਵੀ ਇੱਦਾਂ ਕਰ, ਦੋ ਪਲਕ ਨੂੰ ਦੇ, ਦੋ ਆਪ ਲੈ, ਇੱਦਾਂ ਅਗਲੀ ਵਾਰੀ ਲੈ ਲਿਓ।
ਆਹੋ, ਆ ਲੈ ਰੂਬਲ। ਅਰਮਨ, ਤੂੰ ਕਿੱਧਰ ਬੈਠਣਾ ਆ? ਆ ਫੜ ਪੱਲੂ, ਚੁੱਕ ਤੂੰ ਉੱਪਰ ਚੜ ਜਾ।
ਤੇ ਤੂੰ ਇੱਥੇ ਉੱਪਰ ਆ ਜਾਣਾ ਤਾਂ।
मैं कहाँ खा लूँ?
ਆ ਲੈ ਤੂੰ।
ਦੋ ਤੂੰ ਲੈ ਲਾ, ਹਾਂ, ਤੇ ਦੋ ਮੰਮਾ ਨੂੰ ਦੇ ਦੇ।
ਹਾਂ, ਆ ਲੈ ਫੜ।
चलो ठीक है, हम खाने सैंडविचेस ले जाना।
ਆ ਕੋਕ ਲੈ ਜਾ ਬੱਲੂ ਆਪਣੀ।
ਅੰਦਰ ਪਿਆ ਮਸ਼ੀਨ ਤੇ। ਹਾਂਜੀ ਹਾਂਜੀ, ਕਿੱਦਾਂ ਦਾ ਲੱਗਾ ਭੈਣ ਜੀ? ਦੱਸੋ ਟੇਸਟ ਕੈਸਾ ਹੈ? ਗਰਮ? ਹਾਂਜੀ, ਕਿੱਦਾਂ ਦਾ ਜੀ? ਚਲੋ ਵਧੀਆ, ਸਵਾਦ ਲੱਗਾ ਤੇ।
ਲੋ ਜੀ, ਇੱਧਰ ਮੈਨੂੰ ਤਾਂ ਸੱਚੀ ਬਹੁਤ ਜ਼ਿਆਦਾ ਸਵਾਦ ਲੱਗਾ। ਹਾਂਜੀ ਮਾਸੀ, ਤੁਹਾਨੂੰ ਕਿੱਦਾਂ ਲੱਗਾ?
ਬਹੁਤ ਟੇਸਟੀ।
ਸੱਚੀ ਬਹੁਤ ਜ਼ਿਆਦਾ ਸਵਾਦ ਆ। ਹਾਂਜੀ ਹਰਮਨ ਭਾਜੀ।
ਆ ਚੱਕੋ ਜੀ ਆਪਣਾ ਆਪਣਾ।
ਲੋ ਇੱਧਰ ਮਾਸੜ ਜੀ ਬਣਾਈ ਜਾਂਦੇ ਆ ਤੇ ਅਸੀਂ ਖਾਈ ਜਾਂਦੇ ਆ। ਬਹੁਤ ਟੇਸਟੀ ਆ।
ਲਓ ਜੀ, ਟਾਈਮ ਹੋ ਗਿਆ ਚਾਰ ਤੇ ਪਲਕ ਨੂੰ, ਹਾਂ, ਮੋਟੀ ਨੂੰ ਛੱਡਿਆ ਟਿਊਸ਼ਨ।
ਚੱਲੀ ਮੋਟੀ ਅੱਧੀ ਜਣਾ। ਉਹਦਾ ਲਾਸਟ ਪੇਪਰ ਰਹਿ ਗਿਆ ਆ ਹੁਣ।
ਹਾਂਜੀ, ਤੁਸੀਂ ਇੱਧਰ ਹੁਣ ਅੱਜ ਸੂਟ ਕਟਿੰਗ?
ਮੈਂ ਕਿਹਾ ਕਰ ਲਵਾਂ, ਮਨ ਨਹੀਂ ਸੀ ਕਰਦਾ ਉਹਦੇ, ਥੋੜੀ ਸਿਹਤ ਜਿਹੀ ਇੱਥੇ ਹੀ ਸੀਗੀ।
ਠੀਕ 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 ਠੀਕ।
ਮੈਂ ਕਿਹਾ ਫੇਰ ਵੀ ਚਲੋ।
ਤੇ ਉਹ ਅੱਜ ਕੀ ਕਰਦਾ ਪਿਆ ਹੁਣ?
ਭਰਾਵੋ, ਹੋਰ ਕੋਈ ਉਹਦਾ ਫਰੈਂਡ ਆਇਆ ਆ, ਕਹਿੰਦਾ ਮੇਰਾ ਹੀ ਮੋਟਰਸਾਈਕਲ ਦਾ ਪਤਾ ਨਹੀਂ ਕੀ ਕਰਕੇ ਤੇ ਹੁਣ ਉਹਦਾ ਮੋਟਰਸਾਈਕਲ ਲੈ ਕੇ ਬੈਠਾ ਆ।
ਦੇਖਾ ਇੱਧਰ ਖੁੱਲਾ ਹੋਊਗਾ ਕਿ ਨਹੀਂ?
ਦੇਖੋ ਨਾ, ਉਹਦਾ ਬੈਠਾ ਮੋਟਰਸਾਈਕਲ ਲੈ ਕੇ।
ਹਾਂਜੀ, ਕਿੱਧਰ ਓਏ? ਆ ਫੇਰ ਮੋਟਰਸਾਈਕਲ ਖੋਲਿਆ, ਕੀ ਗੱਲ ਹੈ?
ਨਵਾਂ ਹੀ ਲਿਆਂਦਾ। ਇਹ ਨਵਾਂ ਮੋਟਰਸਾਈਕਲ ਲਿਆਂਦਾ ਆਪਾਂ।
ਅੱਛਾ, ਆਹ ਕਿਹਦਾ ਆ?
ਉਹ ਭਾਈ ਲੈ ਗਏ।
ਓਕੇ ਓਕੇ ਓਕੇ, ਬਸ ਹਾਈ ਮੈਂ ਕਹਿੰਦਾ ਕੰਮ ਹੀ ਇਹ ਖੋਲ ਲਾ, ਛੱਡ ਇੰਸਟਾ ਦੇ ਰੀਲਾਂ ਰੂਲਾਂ।
ਉਹ ਲਿਆਂਦਾ ਕਰਦੇ। ਉਹ ਨਹੀਂ, ਆਪਾਂ ਤਿੰਨ ਮੋਟਰਸਾਈਕਲ ਬਣਾ ਲਏ ਨਾ ਆਪਾਂ, ਹੁਣ ਵੀਡੀਓ ਵਾਸਤੇ ਨਵਾਂ ਚੈਨਲ ਬਣਾਉਣਾ।
ਚਲੋ ਠੀਕ ਹੈ ਜੀ, ਬਣਾਓ ਬਣਾਓ। ਹਾਂਜੀ,
ਮੈਂ ਕਿਹਾ ਆਲ ਰਾਊਂਡਰ ਆ ਤੇ ਜਿਹੜਾ ਮਰਜੀ ਕਰ ਲਿਆ ਕਰ।
ਆ ਮੈਂ ਕਿਹਾ ਤੂੰ ਇਦਾਂ ਕਰ, ਕੰਮ ਹੀ ਇਹ ਖੋਲ ਲਾ। ਕਹਿੰਦਾ ਨਹੀਂ, ਇੱਕ ਨਵਾਂ ਚੈਨਲ, ਇੱਕ ਨਵਾਂ ਚੈਨਲ ਬਣਾਉਣਾ ਕਹਿੰਦਾ, ਸਾਰੇ ਮੋਟਰਸਾਈਕਲ ਵਗੈਰਾ ਇਦਾਂ ਕਰਕੇ ਨਾ, ਤੇ ਫੇਰ ਆਪਾਂ।
ਅੱਛਾ, ਇੰਸਟਾਗ੍ਰਾਮ ਤੋਂ ਹੈ ਜੀ।
ਹਾਂਜੀ ਹਾਂਜੀ,
ਮੈਂ ਕਿਹਾ ਇੰਸਟਾਗ੍ਰਾਮ ਤੋਂ ਲੈ ਕੇ ਘਰ ਦਾ, ਬਿਜਲੀ ਦਾ, ਜਿਹੜਾ ਮਰ ਚਾਹੇ ਤਾਂ ਪੋਚੇ ਲਵਾ ਲਓ, ਸਾਰੇ ਹੀ ਕੰਮ ਕਰ ਦਿੰਦਾ ਹੈ ਟੋਟਲੀ, ਕੋਈ ਕੰਮ ਨੂੰ ਨਾ ਨਹੀਂ ਕਰਦਾ।
ਸਾਰੇ ਕੰਮ, ਸਾਰੇ ਕਿਸੇ ਕੰਮ ਨੂੰ ਨਾ ਨਹੀਂ ਕਰਦਾ।
ਮੋਟਰਸਾਈਕਲ, ਸਕੂਟਰ ਖੋਲ ਖੂਲ ਕੇ ਰੱਖ ਅੱਛਾ, ਗੱਡੀ ਗੱਡੀ ਦੇ ਲੋਕ ਖਰਾਬ ਹੋਏ, ਗੱਡੀ ਦੇ ਲੋਕ ਵੀ ਠੀਕ ਕਰ
ਸਹੀ ਗੱਲ ਆ, ਸਹੀ ਗੱਲ। ਸੈਂਟਰ ਲੌਕਿੰਗ ਇਹਨੇ ਆਪ ਹੀ ਠੀਕ ਕਰ ਲਈ ਸੀਗੀ।
ਸੈਂਟਰ ਲੋਕ ਵੀ ਠੀਕ ਕਰ ਲਏ, ਜਿਹੜਾ ਕੰਮ ਮਰਜ਼ੀ ਕਰਾ।
ਪਰਫੈਕਟ ਆ, ਜਿਹੜਾ ਮਰਜ਼ੀ ਕੰਮ ਕਰਾਓ ਇਹ ਚ ਕੋਈ। ਚਲੋ ਚੱਲ, ਮੈਂ ਚੱਲਣਾ ਦੁਕਾਨ ਤੇ ਹੈ। ਓਕੇ, ਫਿਰ ਮੈਂ ਆ ਕੇ ਮਿਲਦਾ।
ਆਪਾਂ ਜਾਣਾ ਆਪਾਂ ਜਾਣਾ ਕਿੰਨੇ ਵਜੇ?
ਆ ਆਪਾਂ ਸੱਤ ਵਜੇ ਜਾਣਾ ਘਰੋਂ।
ਦੇਖੋ ਜੀ, ਅੱਜ ਅਸੀਂ ਜਾਣਾ ਅਰਦਾਸ ਮੂਵੀ ਦੇਖਣ। ਉਦਾਂ ਅਸੀਂ ਜਾਣਾ ਨਹੀਂ ਸੀ ਮੂਵੀ ਦੇਖਣ, ਅਸੀਂ ਹੁਣ ਤਾਂ ਮੂਵੀ ਦੇਖ ਕੇ ਆਏ ਆ, ਪਰ ਇਹ ਮੂਵੀ ਵੀ ਲੱਥ ਜਾਣੀ ਆ ਹਨਾ, ਤੇ ਇਸ ਕਰ ਹੈ ਸਾਰੇ ਪਰਿਵਾਰ ਨਾਲ ਦੇਖਣੀ
ਲੱਥ ਜਾਣੀ, ਲੱਥ ਜਾਣੀ, ਹਾਂ। ਇਹ ਦੇਖਣੀ ਵੀ ਆਪਾਂ ਜਿਹੜੀਆਂ ਪਰਿਵਾਰਿਕ ਫਿਲਮਾਂ ਜਿਹੜੀ ਇੱਧਰ ਵਧੀਆ, ਜਿਹਦੇ ਬੱਚਿਆਂ ਨੂੰ ਕੁਝ ਸਿੱਖਣ ਨੂੰ ਮਿਲੇ, ਉਹ ਤਾਂ ਦੇਖਣੀ ਦੇਖਣੀ ਹੁੰਦੀ ਨਾ ਜਾ ਕੇ ਫਿਰ ਆਪਾਂ।
ਉਦਾਂ ਤਾਂ ਅਸੀਂ ਮਹੀਨੇ ਦੋ ਮਹੀਨੇ ਬਾਅਦ ਜਾਈਦਾ ਹੁੰਦਾ ਕਿਤੇ ਮੂਵੀ ਦੇਖਣ, ਪਰ ਹੁਣ ਅਸੀਂ ਫੇਰ ਦੁਬਾਰਾ ਜਾਣਾ ਅੱਜ।
ਹਾਂ,
ਅਸੀਂ ਕਿਹਾ ਫੇਰ ਲੱਥ ਜਾਣੀ ਮੂਵੀ ਹਨਾ।
ਬਿਲਕੁਲ ਬਿਲਕੁਲ। ਚਲੋ ਚਲੋ ਠੀਕ ਆ, ਮੈਂ ਚੱਲਾਂ ਦੁਕਾਨੇ। ਹੈਂ।
ਲਓ ਜੀ, ਇੱਧਰ ਪੌਣੇ ਛੇ ਹੋ ਗਏ ਆ ਤੇ ਇੱਧਰ ਦੇਖਦੇ ਆ ਕੀ ਕਰਦੇ। ਹਾਂਜੀ,
ਮੈਂ ਮਾਰਦੀ ਕੱਪੜਿਆਂ ਦੀਆਂ ਤੈਹਾਂ।
ਹੋਰ ਲੱਗੇ ਅੱਜ ਕੱਪੜੇ ਦੀਆਂ ਤਹਿਆਂ ਲਾਉਣ।
ਉਹ ਲਾਈਟ ਜਗਾਓ ਦੂਜੀ, ਇਹ ਵਾਲੀ, ਇਹ ਵਾਲੀ ਦੂਜੀ ਬੰਦ ਕਰ ਦੇ।
ਕਿਹੜੀ? ਓਹੋ, ਹੁਣ ਠੀਕ ਆ। ਵਾਹ। ਹਾਂਜੀ ਮਾਸੀ ਜੀ, ਕਿੱਦਾਂ?
ਮੈਂ ਕੱਪੜਿਆਂ ਤੇ ਹਾਂ ਮਾਰ ਗਈ। ਵਧੀਆ ਵਧੀਆ। ਬਾਤ ਕਰ ਦੂੰਗੀ ਮਾਸੀ, ਪਤਾ ਨਹੀਂ ਕੀ ਹੋਇਆ।
ਉਹ ਕਿੱਦਾਂ ਲਾਲ ਹੋਈ ਆ ਬਾਂਹ?
ਉਹ ਥੱਪੜ ਪੈ ਗਿਆ ਜੀ, ਉਹ ਲੜ ਗਿਆ ਹੀ ਕੁਛ।
ਉਹ ਬਾਂਹ ਕਿੰਨੀ ਲਾਲ ਆਉਂਦੀ ਵਿੱਚ।
ਆਓ ਆਓ, ਪਾਪੂ ਲਈ ਆਓ ਫੋਨ।
ਹੂੰ, ਚਲੋ ਲਾਈਏ ਫਿਰ ਕੱਪੜੇ ਤੇ ਆਪਾਂ ਵੀ, ਠੀਕ ਆ।
ਹਾਂ, ਹੋਰ ਹੋਰ ਚਲੋ ਸ਼ੰਭੂ
ਓਕੇ, ਹੋਰ ਚਲੋ।
ਹਾਂਜੀ, ਲਓ ਜੀ, ਹੁਣ ਲੱਗੇ ਆ ਜੀ ਆਪਾਂ ਪੀਣ ਚਾਹ।
ਲਿਆ ਕੇ ਦਵਾਂ ਬਰੀਕ ਬਰੀਕ ਮੰਮੀ।
ਨਹੀਂ, ਬਸ ਬਸ।
ਹੁਣ ਲੱਗੇ ਆ ਪੀਣ ਚਾਹ ਤੇ ਟਾਈਮ ਹੋ ਗਿਆ ਆ ਛੇ ਵੱਜ ਕੇ ਵੀਹ ਮਿੰਟ।
ਚਾਹ ਪੀਓ।
ਕੱਲ ਸਾਡਾ ਬਲੌਗ ਬਣਿਆ ਨਹੀਂ ਸੀ ਤੇ ਅੱਜ ਬਲੌਗ ਸਾਡਾ ਵੱਡਾ ਹੋ ਗਿਆ ਆ, ਕਿਉਂਕਿ ਹਜੇ ਹੋਰ ਵੱਡਾ ਹੋਣਾ ਆ, ਹਜੇ ਆਪਾਂ ਮੂਵੀ ਦੇਖਣ ਜਾਣਾ ਆ ਤੇ ਥੋੜਾ ਬਹੁਤਾ ਹੋਰ ਵੱਡਾ ਹੋ ਜਾਣਾ ਬਲੌਗ ਹਜੇ।
ਮੂਵੀ ਦੇਖਣ ਜਾਣਾ ਆ। ਹਾਂ, ਲਓ ਜੀ, ਚਾਹ ਪੀ ਸਕਦੇ।
ਤੇ ਕੱਲ ਸਾਡਾ ਬਲੌਗ ਉਦਾਂ ਹੀ ਪੰਜ ਸੱਤ ਮਿੰਟ ਦਾ ਰਹਿ ਗਿਆ ਸੀਗਾ, ਅੱਜ ਵੀਹ, ਹਾਂ, ਅੱਜ ਵੀਹ ਮਿੰਟ ਤੋਂ ਵੀ ਟੱਪ ਜਾਣਾ, ਦੇਖ ਲਈ।
ਕੱਲ ਪਤਾ ਕੀ ਸੀ, ਆਪਾਂ ਚੱਲ ਗਏ ਨਾ, ਫਿਰ ਆਪਣਾ ਟਾਈਮ ਨਹੀਂ ਲੱਗਾ ਹੈਗਾ।
ਵੀਹ ਮਿੰਟ ਛੱਡ, ਅੱਜ ਪੱਚੀ ਮਿੰਟ ਤੋਂ ਟੱਪ ਜਾਣਾ ਮੇਰੇ ਹਿਸਾਬ ਨਾਲ।
ਹਲੇ ਆਪਾਂ ਰੋਟ ਆਹੋ ਹਲੇ ਉੱਥੇ ਜਾਣਾ ਆ।
ਹੂੰ ਚਲੋ ਹੁੰਦੇ ਆ ਹੁਣ ਚਾਹ ਚੂ ਪੀ ਕੇ ਤਿਆਰ ਸ਼ਿਆਰ, ਫੇਰ ਮਿਲਦੇ ਆ ਜੀ। ਲਓ ਜੀ, ਸੱਤ ਵੱਜ ਕੇ ਦਸ ਮਿੰਟ ਹੋ ਗਏ, ਆਪਾਂ ਸੱਤ ਵਜੇ ਤੁਰਨਾ ਸੀਗਾ ਤੇ ਦਸ ਮਿੰਟ ਫਿਰ ਵੀ ਲੇਟ ਹੋ ਹੀ ਗਏ ਆ, ਪਰ ਚਲੋ ਕੋਈ ਗੱਲ ਨਹੀਂ, ਫਿਰ ਵੀ ਟਾਈਮ ਸਿਰ। ਹਾਂ ਮੋਟੀ, ਕਿੱਦਾਂ?
ਵਧੀਆ ਜੀ,
ਦੇਖ ਇੱਧਰ, ਦੇਖ ਤਾਂ ਸਹੀ।
ਵਧੀਆ ਵਧੀਆ ਪਾਪਾ, ਵਧੀਆ।
ਨਹੀਂ, ਦੇਖ ਤਾਂ ਸਹੀ।
ਦੇਖ ਲਿਆ, ਵਧੀਆ।
ਹਾਂ ਹਾਂਜੀ, ਤੁਸੀਂ ਵੀ ਤਿਆਰ ਨਾ ਰਹਿਣ ਦਿਓ। ਹਾਂਜੀ, ਕਿੱਦਾਂ ਜੀ, ਰੈਡੀ ਹੋ? ਨਾ ਰਹਿਣ ਦਿਓ, ਆਪਾਂ ਆ ਜਾਣਾ ਜਲਦੀ। ਰੈਡੀ ਹੋ? ਕਿੰਨਾ ਹੋ ਗਿਆ ਫੋਨ?
ਬਹੁਤ ਤਿਰਾਸੀ ਹੋ ਗਿਆ।
ਇਹ ਦੇ ਲਾ, ਸੰਤਾਲੀ ਤੋਂ ਤਿਰਾਸੀ, ਉਹ ਉਹ ਕਿੰਨੀ ਛੇਤੀ ਕਰ ਦਿੱਤਾ ਇਹਨੇ। ਹਾਂਜੀ ਭੈਣ ਜੀ, ਕਿੱਦਾਂ?
ਰੈਡੀ, ਬਸ ਵਾਸ਼ਰੂਮ ਜਾਣਾ।
ਓਕੇ ਓਕੇ, ਜਾਓ ਜਾਓ। ਲਓ ਜੀ, ਆਪਾਂ ਵੀ ਰੈਡੀ ਆ ਜੀ। ਹਾਂ ਬਈ, ਕਿੱਦਾਂ, ਕਿੱਧਰੋਂ ਆ? ਫੁੱਟਬਾਲ। ਚਲੋ ਵਧੀਆ ਜੀ।
ਆਪਾਂ ਪਹੁੰਚ ਚੁੱਕੇ ਆ ਤੇ ਇੱਧਰ ਮੰਮਾ ਤੇ ਦੀਦੀ।
ਚਲੋ ਜੀ, ਪਹੁੰਚ ਗਏ
ਆਪਾਂ ਪਹੁੰਚ ਗਏ, ਹੁਣ ਆਪਾਂ ਦੇਖਣ ਚੱਲੇ ਮੂਵੀ। ਹੁਣ ਆਪਾਂ ਦੇਖ ਲਈਏ ਫਿਰ ਮੂਵੀ ਪਹਿਲੇ।
ਅਰਦਾਸ ਮੂਵੀ।
ਲਓ ਜੀ, ਆਪਾਂ ਆ ਗਏ ਆ ਜੀ ਅਰਦਾਸ ਮੂਵੀ ਦੇਖਣ ਇੱਕ ਵਾਰੀ ਫੇਰ, ਤੇ ਅੰਦਰ ਜਾ ਰਹੇ ਆ ਹੁਣ। ਟਿਕਟਾਂ ਹੈਗੀਆਂ ਮੇਰੇ ਕੋਲ, ਮੇਰੇ ਕੋਲ ਆ। ਚਲੋ ਅੰਦਰ ਚਲੋ, ਅੱਗੇ ਚਲੋ, ਚਲੋ ਚਲੋ, ਅੱਗੇ ਚਲੋ, ਅੱਗੇ ਚਲੋ।
ਨੰਬਰ ਮੋਰੇ ਲੱਗੇ ਹੀ ਆ, ਆ ਦੂਜੀ ਲਾਈਨ 'ਚ ਵੜ ਜਾਓ ਤੁਸੀਂ।
ਛੇ ਆਇਓ।
ਵੀਹ ਅੱਠ ਤੋਂ ਤੇਰਾਂ, ਹਾਂਜੀ। ਸੱਤ ਸੀਟਾਂ ਛੱਡ ਕੇ ਬਹਿ ਜਾਓ ਇਸ
ਇਸ ਲਾਈਨ ਤੋਂ ਉਹ ਉਹ ਉਧਰੋਂ ਸਟਾਰਟਿੰਗ ਹੋਣੀ ਪਹਿਲੀ।
ਉਧਰ ਆ।
ਅੱਛਾ ਜੀ, ਤੇ ਮਰੇ ਸੱਤ ਛੱਡ ਕੇ ਬਹਿ ਜਾਈਏ। ਆਹ ਵਾਲੀ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ।
ਇੱਥੇ ਵੇ ਨਾ।
ਹਾਂਜੀ, ਕਿੱਦਾਂ ਜੀ? ਆਇਓ ਜੀ, ਆਇਓ। ਮੂਵੀ ਤਾਂ ਵਾਕਈ ਘੈਂਟ ਸੀਗੀ। ਹਾਂਜੀ, ਹੈਂ?
ਸੋਹਣੀ ਮੂਵੀ ਸੀਗੀ ਸੱਚੀ, ਮੂਵੀ ਬਹੁਤ ਸੋਹਣੀ ਮੂਵੀ।
ਨਹੀਂ, ਮੂਵੀ ਤਾਂ ਬਹੁਤ ਵਧੀਆ ਸੀਗੀ, ਇਹ 'ਚ ਕੋਈ ਸ਼ੱਕ ਨਹੀਂ।
ਫਿਰ ਉਹਨਾਂ
ਰਸ਼ ਬਹੁਤ ਸੀਗਾ, ਰਸ਼ ਵੀ ਕਾਫੀ ਸੀਗਾ।
ਬਾਕੀ ਦੁਨੀਆ ਨੂੰ ਸਮਝਾਉਂਦੇ ਤਾਂ ਬਹੁਤ ਆ, ਪਰ ਲੋਕ ਸਮਝਦੇ ਨਹੀਂ ਫਿਰ ਵੀ।
ਹਾਂ, ਚਲੋ, ਕਿੱਦਾਂ ਕੀ ਹੈ?
ਲੈ ਦੱਸ, ਕਹਿੰਦਾ ਠੰਡ ਲੱਗਦੀ, ਮੈਂ ਕਿਹਾ ਆ ਲੈ ਲੈਂਦਾ
ਲੈ, ਚਲੋ ਜੀ, ਚਲੀਏ ਹੁਣ।
ਜਾਂਦੀ ਇਸ ਲਈ ਸੀ। ਮੈਂ ਕਿਹਾ
ਹੁਣ ਆਪਾਂ ਬੈਠ ਗਏ ਗੱਡੀ ਦੇ ਵਿੱਚ ਤੇ ਸਾਡਾ ਮਨ ਨਹੀਂ ਸੀਗਾ ਸਿਰਫ ਰੋਟੀ ਖਾਣ ਦਾ ਅੱਜ।
ਹੂੰ
ਤੇ ਹੁਣ ਆਪਾਂ ਚੱਲਦੇ ਆਂ ਪੰਜਾਬੀ ਰਸੋਈ।
ਪਹਿਲਾਂ ਪੰਜਾਬੀ ਸੋਈ।
ਸਾਡੀ ਫੇਵਰਿਟ ਪੰਜਾਬੀ ਰਸੋਈ।
ਜੇ ਤਾਂ ਪੰਜਾਬੀ ਰਸੋਈ ਖੁੱਲੀ ਹੋਈ
ਹਾਂ,
ਹਰਮਨ ਨੂੰ ਵੀ ਦੇਖ ਲਓ ਪਿੱਛੇ।
ਤੇ ਆਪਾਂ ਰੋਟੀ ਖਾਵਾਂਗੇ ਉੱਥੇ। ਹਰਮਨ ਤਾਂ ਚਲਾ ਗਿਆ ਨਾਲ ਆਂਡਿਆਂ ਨਾਲ ਵਾਲੀ ਆਪਣੇ ਤੇ ਪਤਾ ਨਹੀਂ ਮਦਾ।
ਹਰਮਨ ਲੰਘ ਗਿਆ ਅੱਗੇ, ਚਲਾ ਗਿਆ। ਆਹ, ਨਹੀਂ, ਮੈਂ ਪਿੱਛੇ ਕਰਕੇ। ਅੱਛਾ, ਇਹ ਨਹੀਂ ਪਤਾ।
ਤੇ ਜੇ ਪੰਜਾਬੀ ਰਸੋਈ ਬੰਦ ਹੋਈ ਫੇਰ ਆਪਾਂ ਚੱਲਾਂਗੇ ਸਿੱਧੇ ਬਫੇ।
ਚਲੋ ਠੀਕ ਆ ਫਿਰ। ਕੈਸੀ ਲੱਗੀ ਮੂਵੀ ਆਪ?
ਬਹੁਤ ਅੱਛੀ।
ਬਹੁਤ ਸੋਹਣੀ ਸੀ,
ਕੈਸੀ ਲੱਗੀ ਪਾਪਾ?
ਸੀਰੀਅਸਲੀ, ਬਹੁਤ ਜ਼ਿਆਦਾ ਵਧੀਆ ਸੀ।
ਮੈਂ ਮੈਂ ਕਹਿੰਦਾ ਮੂਵੀ ਤਾਂ ਬਹੁਤ ਘੈਂਟ ਸੀਗੀ।
ਤੇਰੇ ਕਿਤੇ ਲੱਗੀ ਮੋਨਾਨੂੰ?
ਬਹੁਤ ਵਧੀਆ ਲੱਗੀ, ਬਹੁਤ ਬਹੁਤ ਸੋਹਣੀ ਸੀ।
ਮੈਨੂੰ ਵੀ ਵਧੀਆ ਲੱਗੀ।
ਉਹ ਲੋਕਾਂ ਨੂੰ ਸਮਝਾਉਂਦੇ ਤਾਂ ਬਹੁਤ ਆ,
ਹੂੰ
ਹਾਂ
ਲੋਕੀ ਨਹੀਂ ਨਾ ਸਮਝਦੇ।
ਹੁਣ ਆਪਾਂ ਚੱਲਦੇ ਹਾਂ।
ਉਹ ਦੇਖਿਆ ਉਹਨੇ ਇੱਕ ਗੱਲਾਂ ਸਾਰੀਆਂ ਸੋਹਣੀਆਂ ਸੀ, ਇੱਕ ਗੱਲ ਉਹਨੇ ਬਹੁਤ ਸੋਹਣੀ ਕਹਿੰਦਾ, ਪੱਥਰਾਂ ਵਰਗੇ ਬੋਲ ਨਾ ਬੋਲੋ ਕਿ ਜਿਹੜੇ ਪਾਣੀ ਨਾਲ ਵੀ ਨਾ ਰੋੜਨ।
ਹਾਂ।
ਹਾਂ,
ਐਦਾਂ ਦੇ ਐਦਾਂ ਦੇ ਬੋਲ ਨਾ ਕਿਸੇ ਨੂੰ ਬੋਲੋ।
ਹੂੰ ਚਲੋ ਠੀਕ ਆ ਫਿਰ, ਹੁਣ ਆਪਾਂ ਪਹੁੰਚ ਜਾਂ ਦੇਖਦੇ ਆ ਪੰਜਾਬੀ ਰਸੋਈ ਜਾਣਾ ਕਿ ਬਫੇ ਜਾਣਾ।
ਔਰ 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 ਦੇਖਦੇ ਆ।
ਉਹ ਦੇਖਦੇ ਆ ਪੰਜਾਬੀ ਸੋਈ ਪਹਿਲਾਂ ਜਾ ਕੇ ਦੇਖਦੇ ਆ, ਬੰਦ ਹੋਈ ਤਾਂ ਫੇਰ ਬੱਪੇ ਹਨਾ।
ਹੂੰ ਹੋਰ ਚਲੋ।
ਹੋਰ ਹੋਰ ਹੋਰ
ਤੋਤਾ ਉੜਦਾ ਜਾ ਰਿਹਾ ਹੈ, ਤੋਤੇ ਤੋਤੇ ਹਰਮਨ ਰਾਵੜੀਆ ਉੜਦਾ ਹੀ ਜਾਂਦਾ।
ਡਿਸਕੋ ਡਾਂਸ ਵਾਲਾ ਵਾਲੀਆਂ ਲਾਈਟਾਂ ਲਾਈਆਂ ਮੋਟਰਸਾਈਕਲ।
ਸਰਕਸ ਵਾਲੇ ਨੀ ਹੁੰਦੇ, ਸਰਕਸ ਵਾਲੇ, ਉਦਾਂ ਦਾ ਲੱਗਦਾ। ਫਲੈਸ਼ ਬੰਦ ਹੋ ਗਈ ਸੀ ਗਾਇਸ। ਪੰਜਾਬੀ ਰਸੋਈ ਹੋ ਗਈ ਆ ਬੰਦ ਸ਼ੰਦ ਤੇ ਹੁਣ ਆਪਾਂ ਚੱਲੇ ਆ ਕਿੱਥੇ?
ਹਾਂ, ਬਫੇ।
ਬਫੇ। ਹੁਣ ਆਪਾਂ ਬਫੇ ਚੱਲ ਕੇ ਤੁਹਾਨੂੰ ਮਿਲਦੇ ਆ ਗਾਇਸ। ਆਪਾਂ ਪਹੁੰਚ ਚੁੱਕੇ ਆ। ਕਿੱਦਾਂ ਮੰਮੀ ਫਿਰ, ਵਧੀਆ?
ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਹੁਣ ਆਪਾਂ ਪਹੁੰਚ ਚੁੱਕੇ ਆ ਇੱਧਰ ਹੋਟਲ। ਇੱਥੇ ਕਿਤੇ ਸਾਡਾ ਤੋਤਾ ਵੀ ਹੋਣਾ ਹੈ ਤੇ ਕਿਤੇ ਘੁੰਮਦਾ ਫਿਰਦਾ, ਸਾਡੇ ਬਿਨਾਂ ਤਾਂ ਜਾਂਦਾ ਨਹੀਂ ਅੰਦਰ।
ਅੱਜ ਕਿਤੇ ਸਾਡਾ ਤੋਤਾ ਵੀ ਆਉਣਾ ਆ।
ਸਾਡੇ ਬਿਨਾਂ ਤਾਂ ਪਾਪਾ ਅੰਦਰ ਨਹੀਂ ਜਾਂਦਾ। ਪਾਪਾ ਦੇਖੋ ਵਿਆਹ ਤੇ ਆਏ ਆ ਫਾਰਮਲ ਪੈਂਟ ਪਾ ਕੇ,
ਫਾਰਮਲ ਥੋੜੋ ਆ।
ਹਨਾ ਮੰਮੀ? ਮੰਮੀ ਪਾਪਾ ਮੈਂ ਕਿਹਾ ਫਾਰਮਲ ਕੱਪੜੇ ਪਾ ਕੇ ਵਿਆਹ ਤੇ ਆਏ ਆ।
ਆਹੋ।
ਵਿਆਹ ਤੇ ਵੀ ਜਾਣਾ ਹੀ ਆ ਆਪਾਂ। ਹੁਣ ਆਪਾਂ ਚੱਲਦੇ ਆ ਅੰਦਰ।
ਹਾਂਜੀ, ਲਓ ਜੀ, ਫਾਈਨਲੀ ਪਹੁੰਚ ਗਏ ਜੀ ਇੱਥੇ ਹੁਣ ਬਫੇ ਦੇ। ਕਿੱਦਾਂ ਨੱਚਣ ਡਈਆਂ ਦੱਸੋ। ਆ ਲਓ ਜੀ, ਖਾਲੀ ਹੋ ਗਿਆ ਉਹਦਾ ਇਹ ਵੀ, ਲਾਸਟ ਹੀ ਸੀ ਆਪਣਾ ਇਹ।
ਖਾਣ ਲੱਗੇ ਰੋਟੀ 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 ਛਾਟੀ ਜਿਹੜਾ ਆਪਾਂ ਖਾ ਲਈਏ, ਫਿਰ ਆਪਾਂ ਮਿਲਦੇ ਆ ਘਰ ਜਾ ਕੇ।
ਹਾਂਜੀ, ਲਓ ਜੀ, ਆ ਜਾਓ ਹੁਣ, ਆਓ ਚੱਲੀਏ ਜੀ। ਚਲੋ ਚਲੋ ਭੈਣ ਜੀ, ਆ ਜਾਓ ਹੁਣ।
ਦੀਦੀ ਬਾਈ you ਤਾਂ
ਕੀ ਹੋਇਆ?
ਤੇ ਮੈਂ ਤੂੰ ਏਦਾਂ ਦੀਆਂ ਪਈ ਤੁਹਾਡੀ ਵੀਡੀਓ ਮੈਂ ਬਾਹਰ ਚੱਕ ਕੇ ਪਾ ਲੈਂਦਾ।
ਲਓ ਜੀ, ਸਾਢੇ ਗਿਆਰਾਂ ਹੋ ਗਏ ਨੇ ਤੇ ਆਪਾਂ ਪਹੁੰਚ ਗਏ ਆ ਘਰੇ। ਓਏ ਝਾਂਜਰਾ ਐਵੇਂ ਡਰਾਈ ਜਾਂਦਾ ਉਹਨੂੰ। ਚਲੋ ਇੱਧਰ ਬਲੌਗ the and ਕਰੋ ਯਾਰ, ਐਵੇਂ ਡਰਾਈ ਜਾਂਦੇ। ਇੱਧਰ ਕਰ ਬਲੌਗ the and.
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਤੇ ਚਲੋ ਮਿਲਦੇ ਆ ਕੱਲ ਤੁਹਾਨੂੰ ਇੱਕ ਨਵੇਂ ਬਲੌਗ 'ਚ। ਆ ਨਵਾਂ ਹੀ ਡਰਾਮਾ ਕਰਨ ਦੇ ਉੱਪਰ ਝਾਂਜਰਾਂ ਦੀ ਆਵਾਜ਼ ਆਉਣ ਡਈ। ਚਲੋ ਮਿਲਦੇ ਆ ਜੀ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.